ਘੇਰਾ ਪਾ ਲਿਆ ਤੂੰ ਮੇਰਾ ਕਾਹਦੇ ਘੇਰਾ ਪਾ ਲਿਆ?
ਉਹਦਾ ਘੇਰਾ ਘੇਰਾ
ਘੇਰਾ ਕੀ ਪਾਇਆ ਸਾਡੇ ਨਾਲ?
ਘੇਰਾ ਹੀ ਪਾ ਲਿਆ ਆਲੇ ਦੁਆਲੇ ਖੋ ਕੇ। ਇੱਕ ਬੰਦਾ ਬੋਲਦਾ, ਇੱਕ ਬੰਦਾ ਬੋਲਦਾ ਫੇਰ ਸੁਣਦਾ ਉਹਨੂੰ।
ਓਏ ਇੱਕੋ ਦਸ਼ਮੇਸ਼ ਪਿਤਾ ਦੇ ਆਪਾਂ ਪੁੱਤਰ ਆ, ਸਾਰੇ ਇੱਕੋ ਪੰਜਾਬੀ ਆ।
ਤੇ ਫੇਰ ਤੁਸੀਂ ਵੀਡੀਓ ਕਾਹਦੇ ਬਣਾਉਂਦੇ?
ਓਏ ਏਦਾਂ ਏਦਾਂ ਕਿੱਦਾਂ ਘੇਰਾ?
ਤੁਸੀਂ ਆਂਦੇ ਤੁਸੀਂ ਨਹੀਂ, ਮੇਰੀ ਗੱਲ ਸੁਣੋ, ਨਹੀਂ ਮੇਰੀ ਮੇਰੀ ਗੱਲ ਨਹੀਂ, ਮੇਰੀ ਗੱਲ ਸੁਣ ਲਓ, ਨਹੀਂ ਮੇਰੀ ਗੱਲ ਸੁਣ ਲਓ।
ਨਹੀਂ ਨਹੀਂ, ਸੁਣੀ ਮੇਰੀ ਮੇਰੀ ਬਾਤ ਗੱਲ ਤੁਹਾਡੀ ਤੁਹਾਡੀ ਗੱਲ ਦਾ ਜਵਾਬ ਸੁਣਾਓ।
ਤੁਸੀਂ ਆ ਕੇ ਆਂਦੇ ਆਜੋ ਬਾਬੇ ਗੱਲ ਕਰੀਏ ਏਦਾਂ ਆਹ ਨਹੀਂ ਨੋ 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 ਨੋ।
ਉਹ ਤੁਹਾਨੂੰ ਕਿਹਾ ਹੁੰਦੇ ਨੇ ਮੁੰਡੇ ਨੇ, ਤੁਹਾਨੂੰ ਕਿਹਾ ਮੁੰਡੇ ਕਿਹਨੇ ਕਿਹਾ? ਕਿਹਨੇ ਕਿਹਾ ਤੁਹਾਨੂੰ?
ਅੱਖਾਂ ਤੁਹਾਡੀ ਲਾਲ, ਅੱਖਾਂ ਸਾਡੀ ਬੋਲਾ ਵਾਲਾ।
ਕਿਹਨੇ ਕਿਹਨੇ ਤੁਹਾਨੂੰ ਇਹ ਗੱਲ ਕਹੀ
ਉਹ ਨਹੀਂ ਬਾਬਾ ਜੀ, ਨਹੀਂ।
ਨਹੀਂ, ਅੱਖਾਂ ਤੁਹਾਡੀ ਲਾਲ, ਅੱਖਾਂ ਸਾਡੀ ਬੋਲਾ ਵਾਲਾ।
ਆ? ਕਿ ਬਾਕੀ ਤੁਸੀਂ ਜਿਹੜੀ ਵੀਡੀਓ ਦੀ ਗੱਲ ਕਰਦੇ ਨਾ, ਤੁਸੀਂ ਵੀਡੀਓ ਗੱਲ, ਤੁਸੀਂ ਆਪਣੇ ਖੁਦ ਮੁੰਡਿਆਂ ਦਾ ਖੁਦ ਕਾ ਵੀ ਵੀਡੀਓ ਬਣਾਓ।
ਕਿਹੜੀ ਕਰਦੀ? ਕਿਹੜੀ ਵੀਡੀਓ? ਕਿ ਨਹੀਂ ਤੁਸੀਂ ਨਹੀਂ ਬਣਾ ਰਹੇ? ਤੁਸੀਂ ਕਾਹਦੇ ਬਣਾ ਰਹੇ ਹੋ?
ਤੇ ਬਣਾ ਲਓ, ਕੋਈ ਗੱਲ ਨਹੀਂ, ਸਾਡੀ ਤਾਂ ਬਣਨੀ ਆ,
ਕੋਈ ਗੱਲ ਨਹੀਂ ਬਾਬਾ ਜੀ, ਬਣਾਓ, ਫਿਰ ਕੀ ਆ।
ਕਾਹਦੇ ਬੰਦੀ ਆ?
ਪ੍ਰੈਸ ਵਾਲਾ, ਮੈਂ
ਸਾਡੀ ਤਾਂ ਬਣਨੀ ਆ ਬਾਬਾ ਜੀ।
ਤੁਹਾਡੇ ਕੋਲ ਕਿਹੜਾ ਲੋ
ਲਾਈਵ ਆ, ਪੁੱਛਾਂ ਇਹਨਾਂ ਨੂੰ ਸਵਾਲ।
ਸਾਡੇ ਅਫਸਰਾਂ ਨੇ ਸਾਨੂੰ ਪੁੱਛਣਾ, ਸਾਡੀ ਤਾਂ ਬਣਨੀ ਆ।
ਖਾਲਸਾ ਜੀ, ਹੈਲੋ, ਤੁਸੀਂ ਮੂਵੀ ਬਣਾਓ, ਤੁਹਾਨੂੰ ਮਨਾ ਨਹੀਂ।
ਆਂਦਾ ਹੀ ਆਂਦਾ ਹੀ ਇਹਨੇ ਬਦਤਮੀਜ਼ੀ ਕੀਤੀ ਆਂਦਾ ਹੀ
ਕਿਹਨੇ?
ਉਹ
ਇਹਨੇ। ਤੈਨੂੰ ਮੈਂ ਦੱਸਦਾ, ਇੱਧਰ ਆਓ, ਇੱਧਰ ਆਓ, ਤੈਨੂੰ ਮੈਂ ਦੱਸਦਾ ਫੋਨ ਕਰ ਰਿਹਾ ਇੱਧਰ ਆ ਕੇ।
ਉਹ ਮੇਰੀ ਗੱਲ ਸੁਣ, ਓਏ ਤੇਰਾ ਖਾਲਸਾ ਜੀ ਉਰੇ ਆਓ।
ਤੁਹਾਨੂੰ ਮੈਂ ਬੇਨਤੀ ਕੀਤੀ
ਹਾਂ,
ਆਪਾਂ ਥਾਣੇ ਬੈਠੀਏ, ਆਪਾਂ ਥਾਣੇ ਬੈਠ ਕੇ ਗੱਲ ਕਰ ਲਈਏ, ਉੱਥੇ ਆਈਏ, ਉੱਥੇ ਆਣ
ਆ ਕਿ ਸਾਰੇ ਲੋਕਾਂ ਦੁਕਾਨਾਂ ਲਾਈਆਂ, ਤੁਸੀਂ ਵੀ ਲਾਓ, ਤੁਹਾਨੂੰ ਮਨਾ ਨਹੀਂ ਕਰਨ ਦੇ, ਠੀਕ ਆ?
ਬਾਬਾ ਜੀ, ਲਾਈਵ ਚੱਲਦਾ ਬਈ,
ਪਰ ਆਪਾਂ ਨੂੰ ਕੋਈ ਅਧਿਕਾਰ ਨਹੀਂ ਆ। ਤੁਹਾਨੂੰ ਜੇ ਕੋਈ ਤੰਗ ਕਰਦਾ ਸਾਨੂੰ ਦੱਸੋ, ਅਸੀਂ ਬੈਠੇ ਆ। ਓਕੇ।
ਇੱਧਰ ਇੱਧਰ ਦੇਖੋ, ਅਸੀਂ ਉੱਧਰ ਪੜਾ ਲਾਇਆ ਮਹਾਰਾਜ ਜੀ ਸ਼ਹੀਦੀ ਦੇਗਾਂ ਬਣਾਉਂਦੇ ਆ, ਸ਼ਹੀਦੀ ਦੇਗਾਂ ਲਾਉਂਦੇ ਨਾ।
ਹਾਂਜੀ। ਹੂੰ ਲਾਉਂਦੇ ਲਾਉਂਦੇ ਆ, ਚੱਲਣ ਦੇ ਛੇ ਤੱਕ ਚੱਲਿਆ।
ਫੇਰ ਫੇਰ ਨਿਹੰਗ ਸਿੰਘ ਕਹਤੀ ਤੁਹਾਨੂੰ ਇਹਦੇ ਮਰਿਆਦਾ ਨਹੀਂ ਪਤਾ ਤੁਹਾਨੂੰ ਇਸ ਚੀਜ਼ ਦੇ ਬਾਰੇ?
ਉਹਨੇ ਮਰਿਆਦਾ ਤੁਹਾਡੀ ਹੈਗੀ ਆ, ਪਰ ਆਪਾਂ ਕਿਸੇ ਦੀ
ਲਾਉਂਦੇ ਤੁਹਾਨੂੰ ਮਾੜਾ ਕਿਹਨੇ ਕਿਹਾ ਦੱਸੋ ਵੀ ਤੁਸੀਂ ਕਿਉਂ ਤੇ ਗੱਲ?
ਹਾਂਜੀ,
ਤੁਹਾਨੂੰ ਕਿਹਨੇ ਕਿਹਾ ਇਹ ਗੱਲ?
ਆਣ ਕੇ ਕਿਹਨੇ ਰੋਕਿਆ? ਰੋਕਣ ਨੂੰ ਤੇ ਕਿਸੇ ਨੇ ਵੀ ਨਹੀਂ।
ਉੱਥੇ
ਤੁਹਾਨੂੰ ਕਿਹਨੇ ਇੱਕ- ਇੱਕ ਬੰਦੇ ਨੇ ਵੀ
ਨਹੀਂ ਨਹੀਂ
ਉੱਥੇ ਦੇਖੋ ਜੀ, ਇੱਧਰ ਦੇਖੋ, ਦੇਖੋ।
ਕਹੀ ਆ?
ਇੱਕ ਉਹ ਤੁਹਾਡੀ ਪਟੇਲ ਚੌਂਕ ਲੱਗੀ, ਆਪਾਂ ਕਿਸੇ ਨੂੰ ਨਹੀਂ ਮਨਾ ਕੀਤਾ, ਆਪ ਲਵਾਈ ਉੱਥੇ।
ਨਹੀਂ ਮੇਰੀ ਗੱਲ, ਤੇ ਫੇਰ ਅਸੀਂ ਕੀ ਕਰਤਾ?
ਨਹੀਂ, ਤੁਸੀਂ ਆਹ ਤੁਸੀਂ ਆਹ
ਬਾਬਾ ਜੀ, ਅਸੀਂ ਤਾਂ ਆਪ ਪੀਂਦੇ
ਅਸੀਂ ਕੀ ਕਰਤਾ?
ਨਹੀਂ ਨਾ ਕੋਈ ਬੰਦ ਕਰਾ ਸਕਦੇ।
ਇੱਧਰ ਦੇਖੋ,
ਪੈਸੇ ਦੇ ਕੇ, ਆਪ ਪੀਂਦੇ ਅਸੀਂ ਤਾਂ
ਇਹਨਾਂ ਨੇ
ਨਹੀਂ
ਅਸੀਂ
ਟੇਬਲਾਂ ਲਾਈ, ਸਾਨੂੰ ਪੈਸੇ
ਇੱਧਰ ਮੇਰੀ
ਤਾਂ ਆਪ ਪੀਂਦੇ
ਦਿੱਤੇ ਆ।
ਗੱਲ ਸੁਣੋ
ਪੈਸੇ ਦੇ ਕੇ।
ਤੁਹਾਨੂੰ ਕੋਈ ਤੰਗ ਕਰਦਾ ਨਾ, ਸੁਣੋ
ਬਾਬਾ ਜੀ, ਵਧੀਆ ਗੱਲ ਹੈ।
ਤੁਸੀਂ ਦੇਖ ਸਕਦੇ ਹੋ ਇਸ ਸਮੇਂ ਜਿਹੜੀ
ਇੱਧਰ ਮੇਰੇ ਵੱਲ ਖਾਲਸਾ ਜੀ, ਮੇਰਾ ਮੂੰਹ ਕਰੋ।
ਹਾਂਜੀ,
ਤਸਵੀਰਾਂ ਦੇਖ ਰਹੇ ਹੋ, ਇੱਕ ਠੇਕੇ ਦੇ ਪਾਬੰਦੀ ਦੇ ਨਾਲ
ਤੁਹਾਨੂੰ ਕੋਈ ਇੱਥੇ ਤੰਗ ਕਰਦਾ ਨਾ, ਸਾਨੂੰ ਲਿਖੀ ਸ਼ਿਕਾਇਤ ਹੋ
ਮੈਂ ਦੱਸ ਦਿੰਦਾ ਤੁਹਾਨੂੰ ਕੀ ਹੋਇਆ।
ਤਸਵੀਰਾਂ ਹੈਗੀਆਂ ਇਹ।
ਹਾਂ ਹਾਂ,
ਉਧਰ ਆ ਬੰਦੇ ਉੱਥੇ ਤੱਕ ਮੂਤ ਦੇ ਮੂਤ ਕੇ ਜਾਂਦੇ ਆ। ਅਸੀਂ ਦੋ ਤਿੰਨ ਵਾਰੀ ਮਨਾ ਕੀਤਾ ਉਹਨੂੰ, ਨਾ ਜਾਓ ਇੱਥੇ, ਨਾ ਮੂਤੋ। ਫੇਰ ਏਡੀ ਵੱਡੀ ਮਾਰਕੀਟ ਹੈ, ਇੱਕ ਬਾਥਰੂਮ ਨਹੀਂ ਹੈਗਾ, ਤੇ ਫੇਰ ਉਧਰ ਇੱਥੇ ਹੀ ਆ ਕੇ ਮੂਤਾ, ਸਾਰੀ ਬਾਥਰੂਮ ਕਰੋ।
ਉਹ ਕੋਈ ਨੀ, ਆਪਾਂ ਇਹਨਾਂ ਨੂੰ ਕਹਿ ਦੇਣ ਨਹੀਂ, ਉਹ ਇਹਨਾਂ ਨੂੰ ਇਹਨਾਂ ਨੂੰ ਬਾਥਰੂਮ
ਬਣੇ ਪਏ ਕਿਸੇ ਨੇ ਸੰਭਾਲ ਕੇ ਨਹੀਂ ਰੱਖੇ।
ਨਹੀਂ ਤੇ ਫਿਰ ਗੁੱਸਾ ਇਹ ਇਹ ਤੇ ਗੁੱਸਾ ਕਾਹਦਾ ਮੈਨੂੰ ਦੱਸੋ ਤੁਸੀਂ, ਇਹ ਤੇ ਗੁੱਸਾ ਕਾਹਦਾ?
ਇਸੇ ਗੱਲ ਦਾ ਗੁੱਸਾ ਹੈ ਜਿਹੜੇ ਸਰਕਾਰ ਨੂੰ ਟੈਕਸ ਭਰਨ ਦੇ ਆ,
ਮੈਂ ਮੰਨ ਗਿਆ ਤੁਹਾਡੀ ਗੱਲ, ਇਹ
ਵਾਹ ਆ ਗਏ ਨਾ, ਠੀਕ ਆ।
ਦੁਕਾਨਾਂ ਕਾਹਦੇ ਬੰਦ ਕਰਾਉਣ ਦੇ?
ਬਾਕੀ ਸਾਰੀਆਂ ਦੁਕਾਨਾਂ
ਮੈਂ ਦੱਸਦਾ
ਉਹਨਾਂ ਦੀ
ਦਾ ਗੁੱਸਾ ਕਾਹਦਾ?
ਬਸ, ਆਓ ਇੱਧਰ ਵੀਡੀਓ ਬਣਾ, ਇੱਧਰ ਵੀਡੀਓ ਬਣਾ, ਇੱਧਰ ਆ, ਇੱਕ ਮਿੰਟ, ਇੱਕ ਮਿੰਟ, ਉੱਧਰ ਹੀ ਰਹੋ ਤੁਸੀਂ, ਆਈ ਆਏ ਨੇ, ਉੱਧਰ ਹੀ ਰਹੋ।
ਇਹ ਤੁਹਾਡਾ ਨਾ
ਇੱਧਰ ਸਾਰੇ ਟੇਬਲ ਲੱਗੇ ਹੁੰਦੇ ਆ, ਇਹ ਸਾਰੀ ਦਾਰੂ ਪੀਂਦੇ, ਇੱਥੇ ਟੇਬਲ ਲੱਗਦੇ ਸਾਰੇ। ਇੱਕ ਮਿੰਟ, ਇੱਕ ਮਿੰਟ, ਮੇਰੀ ਸੁਣੋ, ਮੇਰੀ ਸੁਣੋ।
ਬਾਬਾ ਜੀ ਸੁਣੋ, ਹਾਂ ਹਾਂ,
ਆਪ ਇਹਨਾਂ ਸੁਣਾਉਣਾ ਪਿਆ ਨਾਲ, ਤੁਸੀਂ ਆਪਣੇ ਗਰੁੱਪ ਇਕੱਠੇ ਕਰਦੇ ਨਾ ਕਰੀਏ। ਇੱਧਰ ਸਾਰੇ ਦਾਰੂ ਪੀਂਦੇ ਆ ਤੇ ਸਾਰੇ ਟੱਟੀ ਪਿਸ਼ਾਬ ਉੱਧਰ ਕਰਦੇ ਸਾਡੇ ਲਾਗੇ, ਪੂਰਾ ਭਰਿਆ ਪਿਆ ਟੱਟੀ ਪਿਸ਼ਾਬ ਨਾਲ। ਜਾ ਕੇ ਦੇਖ ਲਓ, ਵੜੋ ਅੰਦਰ, ਵੜੋ ਵੜੋ।
ਬਸ ਤੁਹਾਡੀ ਗੱਲ ਹੋ ਗਈ ਹੁਣ, ਤੁਹਾਡੀ ਗੱਲ ਹੋ ਗਈ ਹੁਣ।
ਹਾਂ ਕਰੋ, ਤੁਸੀਂ ਕਰੋ।
ਆ ਜਿਹੜੀ ਤੁਸੀਂ ਟੇਬਲਾਂ ਦੀ ਗੱਲ ਕਰਦੇ ਨਾ, ਜਿਹੜਾ ਇਹਦਾ ਕਰਿੰਦਾ ਹੈ ਉਹਨੂੰ ਲਿਆਓ ਮੇਰੇ ਕੋਲ, ਮੈਂ ਉਹਨੂੰ ਥਾਣੇ ਲਿਜਾ ਕੇ ਬ- ਬੰਦ ਕੀਤਾ ਸੀ।
ਹਾਂਜੀ,
ਬਿਲਕੁਲ ਬਿਲਕੁਲ, ਜੇ ਕੋਈ ਬਾਹਰ ਕਰਦਾ ਤੇ ਬਾਹਰ ਕਿਵੇਂ ਪਿਆ ਸਕਦਾ,
ਫਿਰ ਤੂੰ ਇੱਥੇ ਬਾਹਰ ਕਿਵੇਂ ਪਿਆ ਸਕਦਾ?
ਹਾਂ, ਇਹ ਵੀ
ਇਹ ਤੁਹਾਨੂੰ ਪੁੱਛਣਾ ਚਾਹੀਦਾ
ਇਹ
ਗੱਲ ਸਹੀ ਹੈ।
ਨਾ।
ਦੱਸੋ ਨਾ।
ਪੁੱਛਿਆ ਮੈਂ ਕਰਕੇ ਕਹਿ ਰਿਹਾ ਨਾ,
ਇਹ
ਕਾਰਵਾਈ ਕਰੀ ਦੀ ਆ।
ਜਿਹੜਾ ਬਾਬਾ ਜੀ ਗੱਲ ਸੁਣੋ,
ਭਾਜੀ ਆਏ, ਦੇਖ ਇੱਧਰ ਦੇਖੋ, ਇਹ ਆਏ।
ਤੁਹਾਨੂੰ ਮੈਂ ਦੱਸਿਆ,
ਜਿਹੜਾ ਜਿਹੜਾ ਕਰਿੰਦਾ ਜਿਹੜਾ
ਨਹੀਂ ਨਹੀਂ, ਇੱਧਰ ਦੇਖੋ, ਨਹੀਂ ਮੇਰੀ ਇੱਕ ਮਿੰਟ ਗੱਲ, ਇਹ ਆਏ ਸਾਡੇ ਕੋਲ।
ਖਾਲਸਾ ਜੀ, ਇੱਧਰ ਸੁਣੋ, ਉਹਨਾਂ ਜਿਹੜਾ ਹੱਥ ਆ ਨਾ, ਇਹਨਾਂ ਨੇ ਜਿੱਦਣ
ਖਾਲਸਾ ਜੀ, ਗੱਲ ਸੁਣੋ।
ਹੱਥ ਵਾਲੇ ਨੂੰ ਭੇਜੋ,
ਮਨਜ਼ੂਰੀ, ਇੱਕ ਮਿੰਟ
ਬਾਬਾ ਜੀ,
ਬੁਲਾਓ ਜਰਾ, ਹੱਥ ਵਾਲੇ ਬੁਲਾਓ ਜਰਾ।
ਜੀ, ਜਿੱਦਣ ਮਨਜ਼ੂਰੀ ਲਈ ਸੀ ਨਾ, ਇਹਦੀ ਸਕੁਅਰ ਫੁੱਟ ਨਾਪੀ ਵੀ ਇੱਥੇ ਇੱਥੇ ਸ਼ਰਾਬ ਪਿਉਣਗੇ, ਇੱਥੇ ਕੋਈ ਨਹੀਂ ਪਿਆਊਗਾ।
ਬਾਬਾ ਜੀ, ਵਾਈਟ ਦਿਓ ਆਪਣੀ।
ਇਹ ਪਿਆਊਗਾ ਹੀ
ਆ ਤੁਸੀਂ ਅੱਜ ਗੱਲ ਕੀਤੀ ਆ, ਇੱਥੇ ਨਹੀਂ, ਤੁਸੀਂ ਇੱਥੇ ਦੀ ਗੱਲ ਕਰਦੇ ਆ, ਉਹ ਉੱਥੋਂ ਵੀ ਟੇਬਲ ਮੈਚ ਕਾ ਕੇ ਗਿਆ ਇਹਨਾਂ ਦੀ।
ਬਾਹਰ।
ਬਾਬਾ ਜੀ, ਵਾਈਟ ਦਿਓ।
ਨਹੀਂ ਚਲੋ ਵਧੀਆ ਗੱਲ ਆ। ਆ ਭਾਈ ਸਾਹਿਬ ਆਏ, ਦੋ ਘੰਟੇ ਬੈਠੇ ਨਾ ਸਾਡੇ ਕੋਲ। ਕਿੰਨੀ ਦੇਰ ਬੈਠੇ? ਦੋ ਘੰਟੇ।
ਉਹਨਾਂ ਨਾਲ ਗੱਲ ਕਰਕੇ ਆਪਾਂ ਖਿਲਾ ਕੇ ਗਿਆ ਨਾ ਮੈਂ ਉਧਰ।
ਤੁਹਾਡੇ ਨਾਲ ਪ੍ਰੇਮ ਨਾਲ ਗੱਲ ਕੀਤੀ ਨਾ ਮੈਂ, ਤੁਹਾਡੇ ਇਹਨਾਂ ਨਾਲ ਪ੍ਰੇਮ
ਬੁਲਾਓ ਜਰਾ ਹੱਥ ਵਾਲੇ ਨੂੰ ਬੁਲਾਓ।
ਬਾਬਾ ਜੀ,
ਨਾਲ ਗੱਲ ਕੀਤੀ ਦੋ ਘੰਟੇ।
ਖਾਲਸਾ ਜੀ, ਮੈਨੂੰ ਪਤਾ ਵਾ, ਚਲੋ ਆਪਾਂ ਕਰਦੇ ਆ।
ਆਈ ਬੱਲੇ ਆਠੋ ਬਾਬਾ ਜੀ, ਪ੍ਰਸ਼ਾਦਾ ਛਕੀਏ, ਆਪਾਂ ਗੱਲਬਾਤ ਕਰੀਏ।
ਇਹ ਗੱਲ ਨਹੀਂ ਹੁੰਦੀ। ਉਹ
ਤੁਸੀਂ ਥਾਣੇ ਆਓ,
ਬਾਬਾ ਜੀ
ਆਂਦੇ ਮੇਰੇ ਉੱਤੇ ਚੜੀ ਜਾਂਦਾ।
ਆ ਜਿਹੜੀ ਆ ਜਿਹੜੀ ਤੁਸੀਂ ਗੱਲ ਕਰਦੇ ਇੱਥੋਂ ਦੀ, ਮੈਂ ਤਾਂ ਹੀ ਉਹਨੂੰ ਕਰਿੰ- ਠੇਕੇਦਾਰ ਨੂੰ ਬਹੁਤ ਦੂਜੇ ਹੱਥ ਵਾਲੇ ਨੂੰ ਬੁਲਾਇਆ ਵੀ ਤੇਰੇ ਮੈਂ ਇੱਥੋਂ ਖੁਦ ਚੁਕਾ ਗਿਆ, ਤੂੰ ਕਿੱਦਾਂ ਬਾਹਰ ਲਾ ਲਿਆ?
ਹਾਂ
ਉੱਥੇ ਵੀ ਚੁਕਾ ਗਿਆ, ਇੱਥੋਂ ਵੀ।
ਇਦਾਂ ਨਹੀਂ, ਅਸੀਂ ਦਸ ਵਾਰੀ ਮਨਾ ਕੀਤਾ। ਇੱਧਰ ਇਹ ਭਾਈ ਬੰਦ ਕਰਾ ਕੇ ਗਏ ਆ, ਇੱਧਰ ਆ ਕੇ ਫੇਰ ਪੀਣ ਲੱਗੇ ਦਾਰੂ। ਫੇਰ ਸਾਡੀ ਗਲਤੀ ਹੈ ਜੀ, ਸਾਡੀ ਗਲਤੀ ਹੈ ਉਹਦੇ।
ਨਹੀਂ ਬਾਬਾ ਜੀ, ਉਹ ਕੱਲ ਨਹੀਂ ਪੀਤੀ ਦਾਰੂ ਇੱਥੇ ਕਿਤੇ ਪੀਤੀ? ਕੱਲ ਬੰਦ ਕਰਾਇਆ ਉੱਥੇ ਠੇਕਾ ਪਰਾਂ ਸੀਲ ਕਰਾਈ।
ਬਾਬਾ ਜੀ ਬੰਦੇ ਪੀਂਦੇ ਆ ਉੱਥੇ, ਚੌਂਕਾ 'ਚ ਖਲੋਂਦੇ ਆ ਉੱਥੇ ਤੱਕ, ਉੱਥੇ ਤੱਕ ਦਾਰੂ ਪੀਂਦੇ ਆ।
ਆ ਜਾ ਬੇਟੇ, ਤੂੰ ਆ ਜਾ। ਇੱਥੋਂ ਠੇਕੇ ਤੇ ਬੰਦ ਕੀਤਾ ਦੇਖੋ।
ਬੰਦੇ ਸੁਣੋ ਬਾਬਾ ਜੀ, ਬੰਦਿਆਂ ਨੂੰ ਠੇਕੇਦਾਰ ਨਹੀਂ ਰੋਕ ਸਕਦਾ ਜੇ ਜੇ ਉਹ ਆਪਣੇ ਟੇਬਲ ਤੇ ਜਿੱਥੇ ਲਾਉਂਦਾ ਆ।
ਹਾਂ ਬਿਲਕੁਲ, ਟੇਬਲ ਜਿੱਥੇ ਮਰਜ਼ੀ ਲਾ ਲਓ, ਬਿਲਕੁਲ
ਇਸ ਨਹੀਂ ਨਹੀਂ, ਮੇਰੀ ਬੇਨਤੀ ਸੁਣ ਲਓ,
ਸੁਣੋ, ਬੇਨਤੀ ਸੁਣੋ ਬੇਨਤੀ ਮੇਰੀ ਬਾਬਾ ਜੀ, ਹਾਂ
ਦੇਖੋ।
ਜੇ ਬੰਦੇ ਦਾਰੂ ਲੈਂਦੇ ਆ,
ਹੂੰ
ਉਹ ਰਾਂ ਦੇ ਰਾਂ ਦੇ
ਗੱਡੀਆਂ ਪੀਂਦੇ ਆ,
ਹੂੰ
ਇਧਰ।
ਡਰਾਈਵ ਕਰਨਾ ਮਾੜਾ ਨਾ, ਇੱਥੇ ਗੱਡੀਆਂ ਪੀਂਦੇ ਦਾਰੂ ਦਾਰੂ।
ਉਹਨਾਂ ਨੂੰ
ਲਾਈਵ
ਇਹ ਜੇ ਤੁਸੀਂ
ਸੁਣ
ਚੱਲਦਾ ਪਿਆ।
ਲੋਅ ਦੇ ਹਿਸਾਬ ਨਾਲ ਚੱਲਦੇ
ਸੁਣ ਲਾ ਦੇ ਹਿਸਾਬ ਨਾਲ ਉਹਦਾ ਦੱਸਦਾ, ਉਹਨੂੰ ਜੇ ਸਾਡੇ
ਦਰਖਾਸਤ ਆਉਂਦੀ ਆ, ਆਪਾਂ ਪਰਚਾ ਦੇ
ਲਾਈਵ ਨਹੀਂ ਲਾਉਣਾ ਵਾ।
ਦੇ ਕੋਲ ਕੰਪਲੇਂਟ ਆਊਗਾ ਅਸੀਂ ਤਾਂ ਪਰਚਾ ਲੈ ਗਏ,
ਉਹ ਸਵਾਲ ਪੁੱਛਦੇ
ਕੰਪਲੇਂਟ ਆਊਗਾ ਆਪਾਂ
ਪਰ ਠੇਕੇ ਵਾਲੇ ਉਹਨੂੰ ਨਹੀਂ ਕਹਿ ਸਕਦੇ ਵੀ ਤੂੰ ਬੋਤਲ ਲੈ ਕੇ ਕਿੱਥੇ ਚੱਲਿਆ।
ਕਿਉਂ ਹੋਇਆ, ਕਾਹਤੋਂ ਹੋਇਆ, ਨਹੀਂ ਬੱਬੀ ਰਹਿਣ ਤੋਂ, ਲਾਈਵ ਵਾਲਾ ਸਵਾਲ
ਕਿੱਥੇ ਚੱਲੇ
ਉਹ ਕਿਤੇ ਵੀ ਜਾ ਕੇ ਪੀ ਸਕਦਾ।
ਪੁੱਛਦੇ ਆ।
ਨਹੀਂ, ਇਦਾਂ ਤਾਂ ਇਹ ਤੇ ਰਿਸਪੌਂਸਿਬਿਲਟੀ ਤੁਹਾਡੀ ਹੈ ਨਾ।
ਇਹ
ਪ੍ਰੈਸ ਵਾਲਾ ਨਾ ਮੈਂ ਆਪਣੇ ਚੈਨਲ
ਜੇ
ਉਹ ਯਾਰ ਸਾਨੂੰ ਵੀ ਕੋਈ ਕੰਪਲੇਂਟ ਆਊ ਤਾਂ ਬਾਬਾ ਜੀ ਤਾਂ ਹੀ ਆ।
ਤੇ ਚਲਾਇਆ, ਕੱਲ ਕੋਈ ਗੱਲਬਾਤ ਹੁੰਦੀ, ਕੱਲ
ਉਹਨਾਂ ਨੂੰ ਕਹਿਤਾ,
ਕੰਪਲੇਂਟ ਕਰਦਾ ਕੌਣ?
ਕੋਈ ਗੱਲਬਾਤ ਹੁੰਦੀ ਬੰਦਾ
ਸੁਣੋ ਤੁਹਾਡੀ ਵੀ
ਨਹੀਂ
ਕਰੂ ਤਾਂ ਹੀ ਆ ਨਾ,
ਸਮਝੀ ਦੀ ਹੁੰਦੀ ਗੱਲ।
ਮੈਨੂੰ ਸੁਣੋ,
ਸਾਨੂੰ ਕੋਈ ਲਿਖ ਕੇ ਥੋੜੀ ਦੇਣਾ ਵੀ ਕੌਣ ਕਿੱਥੇ ਪੀ ਗਿਆ।
ਤੁਹਾਡੀ ਇੱਕ ਮਿੰਟ ਮੈਂ ਗੱਲ
ਤੁਹਾਡੀ ਵੀ ਮੰਨ ਲਈ ਆ। ਉਹਨਾਂ ਨੂੰ ਕਹਿਤਾ, ਪਹਿਲਾਂ ਸੁਣ ਲਓ। ਹਾਂਜੀ, ਇੱਥੇ ਕੋਈ ਦਾਰੂ ਨਹੀਂ ਪੀਊਗਾ, ਨਾ ਇੱਥੇ ਕੋਈ ਇੱਦਾਂ ਕਰੂਗਾ।
ਔਰ ਬੁਲਾ ਯਾਰ ਹੱਥ ਵਾਲੇ ਮੁੰਡੇ ਨੂੰ ਕਿਹੜਾ।
ਜੇ ਤੁਹਾਨੂੰ ਕੋਈ ਗੱਲ ਕਰਦਾ ਸਾਨੂੰ ਦੱਸੋ।
ਉਹ ਬੁਲਾਇਆ ਇਹਨਾਂ ਨੇ। ਆਪਣਾ
ਬਸ
ਹਾਂ, ਵਾਲੇ ਮੁੰਡੇ ਨੂੰ
ਬਾਬਾ ਜੀ,
ਆਹ ਐਕਸਾਈਜ਼ ਇੰਸਪੈਕਟਰ ਨੂੰ ਦੱਸਤਾ
ਹਾਂ ਵਾਲੇ ਨੂੰ ਆਪਾਂ ਕਿਹਾ ਵੀ ਤੇਰੇ ਕੋਲ ਤੇਰੀ ਜਗ੍ਹਾ ਹੈਗੀ, ਤੇ ਕੋਲ ਤੇਰਾ
ਬਾਬਾ ਜੀ, ਬਾਬਾ
ਬਸ।
ਕਮਰਾ ਹੈਗਾ, ਉੱਥੇ ਬਿਠਾ ਕੇ ਜਿਹਨੂੰ ਮਰਜ਼ੀ।
ਜੀ, ਲਾਈਵ ਚੱਲਦਾ ਵਾ, ਮੈਂ ਪ੍ਰੈਸ ਤੋਂ ਆ।
ਸਹੀ ਆ ਬਾਬਾ ਜੀ, ਪ੍ਰੋਬਲਮ ਕੋਈ ਨਹੀਂ ਹੈਗੀ ਆ।
ਕੀ ਗੱਲ ਹੋ ਗਈ ਆਪਣੇ ਇੱਥੇ?
ਇੱਥੇ ਪੀਂਦੇ ਬੰਦੇ ਦਾਰੂ
ਹਾਂਜੀ
ਬੁਲਾ ਹੱਥ ਵਾਲੇ ਨੂੰ।
ਤੇ ਅਸੀਂ ਆਪਣਾ ਪ੍ਰਕਾਸ਼ ਕੀਤਾ, ਕੋਈ ਗਲਤ ਮਾੜੀ ਦਾ ਕਰਜ਼ ਕੀਤਾ ਨਹੀਂ ਇੱਥੇ। ਇਹ ਦਾਰੂ ਪੀ ਪੀ ਕੇ ਅਸੀਂ ਪੜਾ ਲਾਇਆ ਸ਼ਹੀਦੀ ਦੇਗਾਂ ਦਾ, ਤੇ ਉੱਥੇ ਬੰਦੇ ਸਾਰੇ ਮੂਤ ਦੇ ਆ ਕੇ, ਘੱਟੋ ਘੱਟ ਪੰਜਾਹ ਸੌ ਬੰਦਾ ਮੂਤਦਾ ਉੱਥੇ।
ਠੀਕ ਹੈ ਜੀ। ਹਾਂਜੀ ਹਾਂਜੀ
ਅਸੀਂ ਭੈਣ ਚ ਮੁਸ਼ਕ 'ਚ ਬੈਠੀ ਉੱਥੇ, ਅਸੀਂ ਮੁਸ਼ਕ 'ਚ ਗੂੰ ਕਰੀ ਜਾਂਦੇ, ਇੱਥੇ ਆ ਕੇ ਸਾਰੇ ਬੈਠੀ ਜਾਂਦੇ ਆ।
ਠੀਕ ਹੈ ਜੀ।
ਨਾ ਮਾਰਕੀਟ 'ਚ ਕੋਈ ਬਾਥਰੂਮ ਹੈ ਤੇ ਨਾ ਕੋਈ ਇੱਥੇ ਲੈਟਰਿੰਗ ਆ। ਸਾਰੇ ਇੱਥੇ ਮੂਤ ਦੇ ਆ ਕੇ ਇੱਥੇ ਟੱਟੀ ਕਰਦੇ ਆ।
ਤੇ ਬਾਬਾ ਜੀ ਤੁਹਾਨੂੰ ਨਹੀਂ ਲੱਗਦਾ ਕਿ ਇੱਥੇ ਕੁਝ ਹੋਣਾ ਚਾਹੀਦਾ?
ਸਾਨ ਨਹੀਂ, ਅਸੀਂ ਇੱਥੇ ਦੇ ਵਾ- ਦੱਸ ਦਿੰਦਾ ਤੁਹਾਨੂੰ, ਅਸੀਂ ਇੱਥੇ ਦੇ ਵਾਰਸ ਹਾਂ। ਪਤਾ ਨਹੀਂ ਫਿਰ ਬਾਹਰੋਂ ਆ ਕੇ ਦੁਨੀਆ ਬੈਠੀ ਇੱਥੇ ਮਾਗੇ ਮੂਤੀ ਜਾਂਦੀ ਆ।
ਬੁਲਾ ਯਾਰ ਠੇਕੇ ਉਹਨੂੰ ਬੁਲਾ ਹੱਥ ਵਾਲੇ
ਹੋਰ ਕਿਆ ਆ ਰਿਹਾ?
ਬਾਬਾ ਇਹ ਤਾਂ ਕਿੰਨੇ ਚਿਰਾਂ ਤੋਂ ਆਈ ਦੇਖਦੇ ਪਏ, ਇੱਥੇ ਕੋਈ ਕੋਈ ਮਨਾ ਨਹੀਂ ਕਰਦਾ, ਇੱਥੇ ਕਾਫੀ ਟੇਬਲ ਲੱਗੇ ਹੁੰਦੇ ਆ, ਕਾਫੀ ਲੱਗੇ ਹੁੰਦੇ।
ਇੱਥੋਂ ਇੱਥੋਂ ਪਿੰਸ ਦੀ ਕੁੜੀਆਂ ਲੰਘਦੀਆਂ, ਆਪਣੀਆਂ ਭੈਣਾਂ ਸਾਰੀਆਂ ਇੱਥੋਂ ਲੰਘਦੇ ਵੜਦੇ ਕਹਿੰਦੇ ਸਾਨੂੰ ਛੇੜਦੇ ਆ।
ਹਾਂਜੀ ਹਾਂਜੀ ਜੀ ਜੀ
ਇੱਧਰ ਥੋੜਾ ਪੜਾਅ ਜਿਹਾ ਆਪਣਾ ਤੁਸੀਂ ਕਰਾਓ, ਖਾਲੀ ਕਰਾਓ।
ਠੀਕ ਹੈ ਜੀ।
ਇੱਧਰ ਰੋਜ਼ ਨਰਸਾਂ ਲੰਘਦੀਆਂ ਤੇ ਸਾਡੀਆਂ ਧੀਆਂ ਭੈਣਾਂ ਉਹਨਾਂ ਨੂੰ ਛੇੜਦੇ ਜਾਂਦੇ ਆ ਦਾਰੂ ਪੀ ਕੇ। ਸਵੇਰੇ ਸਵੇਰੇ ਬਾਬਾ ਜੀ ਸਵੇਰੇ ਸ਼ੁਰੂ ਹੁੰਦਾ, ਠੇਕਾ ਖੁੱਲ ਗਿਆ, ਨਾਲ ਹੀ ਦਾਰੂ ਵੇਚਣੀ ਸ਼ੁਰੂ ਹੋ ਜਾਂਦੀ ਆ।
ਸਾਡੇ ਕੋਲ ਤੁਸੀਂ ਦਰਖਾਸਤ ਲਿਓ, ਇਕੱਠੇ ਹੋ ਕੇ ਉਧਰ ਨੂੰ ਆਵੋ।
ਤੇ ਇੱਧਰ ਕੁੜੀਆਂ ਸਵੇਰੇ ਲੰਘਦੀਆਂ ਜਿਹੜੀਆਂ ਪੀਜੀ ਤੇ ਰਹਿੰਦੀਆਂ। ਤੇ ਫਿਰ ਅਸੀਂ ਕੀ ਗਲਤ ਕਰਤਾ? ਧੀ ਭੈਣੀ ਤੁਹਾਡੀ ਵੀ ਆ, ਭੈਣ ਸਾਡੀ ਵੀ ਆ, ਹਰੇਕ ਨੇ ਤੂੰ ਲੰਘਣਾ ਹੀ ਆ।
ਦਰਖਾਸਤ ਲੈ ਕੇ ਆ, ਕਿਉਂ ਨਹੀਂ ਪਰਚੇ ਹੁੰਦੇ?
ਫਿਰ ਇਹਦੇ ਵਿੱਚ ਗਲਤ ਕਿਹੜੀ ਗੱਲ ਆ?
ਕਾਨੂੰਨੀ ਕਾਰਵਾਈ ਹੁੰਦੀ ਆ, ਉਹਨਾਂ ਨੂੰ ਜੇਲ੍ਹ ਛੱਡ ਦਾਂਗੇ ਆਪਾਂ ਨੂੰ ਕਿਹੜਾ ਪਰਚੇ।
ਬਾਈ ਪਹਿਲਾਂ ਵੀ ਕੋਈ ਗੱਲ ਹੋਈ ਸੀ ਬਾਬਾ ਜੀ?
ਨਹੀਂ ਜੇਲ੍ਹ ਦੀ ਫੇਰ ਤੁਸੀਂ ਸਾਨੂੰ ਆ ਕੇ ਇਦਾਂ ਘੇਰਾ ਪਾ ਲਿਆ ਕਿ ਜਿੱਦਾਂ ਪਤਾ ਨਹੀਂ ਅਸੀਂ ਤਾਂ ਇੱਦਾਂ ਦੇ ਵਾਰਸ ਹੀ ਆ।
ਓਏ ਹੋਏ, ਘੇਰਾ ਨਹੀਂ ਪਾ ਲਿਆ, ਸਾਰੇ ਗੱਲ ਕਰਨ ਆਏ ਆ,
ਏਦਾਂ ਕੀ ਰਹਿ ਆਪਾਂ
ਨਹੀਂ ਬਾਬਾ ਜੀ, ਗੱਲ
ਘੇਰੇ ਵਾਲੀ ਨਹੀਂ ਕੋਈ ਹੈਗੀ,
ਭਰਾਵਾਂ, ਇੱਧਰ ਨੇੜੇ ਆਓ, ਨੇੜੇ ਆਓ।
ਪਤਾ ਕੀ ਹੁੰਦੀ ਆ? ਨਹੀਂ ਨਹੀਂ, ਮੇਰੀ
ਉਹ ਮੇਰੀ
ਘੇਰੇ ਵਾਲੀ ਕੋਈ ਗੱਲ
ਗੱਲ ਸੁਣ ਲਓ।
ਗੱਲ ਸੁਣੋ,
ਨਹੀਂ
ਨਹੀਂ
ਮੇਰਾ ਬਚਨ,
ਬਾਈ।
ਪ੍ਰੈਸ ਵਾਲਾ ਹੀ ਆ ਭਰਾਵਾ, ਮੈਂ ਉਹੀ ਪੁੱਛ
ਨਹੀਂ, ਮੇਰੀ ਗੱਲ ਸੁਣ ਲਓ। ਹਾਂ ਠੀਕ ਹੈ, ਹਾਂ ਮੈਂ ਸੁਣਾਂਗਾ, ਦੱਸੋ।
ਮੇਰਾ ਬਚਨ, ਮੇਰਾ ਬਚਨ ਸੁਣਨਾ ਕਿ ਨਹੀਂ?
ਨਹੀਂ ਇੱਧਰ ਸੁਣ ਲਓ ਨਾ, ਉਹ
ਉਹ ਇੱਕ
ਬਾਬਾ ਜੀ ਇੱਧਰ ਆਓ, ਗੱਲ ਦੱਸੋ ਸਾਨੂੰ ਪੂਰੀ ਕਲੀਅਰ।
ਸੁਣ ਲਓ ਨਾ। ਉਹ ਨਹੀਂ ਇੱਧਰ ਨਹੀਂ ਬਾਬਾ ਜੀ, ਇਦਾਂ ਨਹੀਂ ਹੁੰਦਾ।
ਧਿਆਨ ਨਾਲ ਸੁਣ ਲਓ। ਉਹ ਮੇਰਾ
ਨਹੀਂ ਤੁਸੀਂ ਸਾਨੂੰ ਤਾਂ ਇਦਾਂ ਘੇਰਾ ਪਾਇਆ,
ਤੇ ਬਾਬਾ ਜੀ ਇਹਨਾਂ ਦੀ ਕੋਈ ਕੰਪਲੇਂਟ ਨਹੀਂ ਹੋਈ ਸੀ ਪਹਿਲਾਂ?
ਉਹ ਯਾਰ ਕਿੱਦਾਂ ਘੇਰਾ ਪਾਇਆ? ਨਹੀਂ ਬਾਬਾ ਜੀ, ਏਦਾਂ ਨਹੀਂ।
ਸਾਰੇ ਚੜ, ਜਿੰਨੇ ਪੁਲਿਸ ਵਾਲੇ ਸਾਰੇ ਚੜ ਗਏ ਆ।
ਉਹ ਬਾਬਾ ਜੀ ਨਹੀਂ, ਓਏ ਆਪਾਂ ਭਰਾ ਵਾ ਸਾਰੇ, ਏਦਾਂ ਨਹੀਂ ਹੁੰਦਾ।
ਆਜੋ ਤੁਸੀਂ ਵੀ ਆਜੋ, ਉੱਧਰ ਕਰੋ, ਉੱਧਰ ਕਰੋ ਨਾਲ ਆਜੋ ਤੁਸੀਂ।
ਮੇਰੀ ਗੱਲ ਸੁਣੋ, ਇੱਕ ਗੱਲ ਮੇਰੀ ਧਿਆਨ, ਉਹ ਮੇਰੀ ਧਿਆਨ ਨਾਲ
ਆਇਓ ਆ।
ਇਹਨਾਂ ਵੱਲ ਕਰੋ। ਇਹ ਆਂਦੇ ਹੀ ਸਾਡੇ ਉੱਤੇ ਚੜ ਗਏ ਗੁੱਸੇ ਦੇ ਵਿੱਚ ਇਦਾਂ। ਕੀ ਅਸੀਂ ਕਰ ਨਹੀਂ ਤੁਹਾਡਾ ਕੀ ਮਾੜਾ ਕਰਤਾ?
ਹੁਣ ਕੀ ਕੀ ਸ਼ਬਦ ਤੁਹਾਨੂੰ ਬੋਲਿਆ ਮੈਂ ਦੱਸੋ,
ਕੌਣ ਕੋਈ ਨਹੀਂ ਯਾਰ, ਕਿਸੇ
ਨਹੀਂ ਕੀ ਮਾੜਾ
ਤੁਸੀਂ ਦੱਸੋ ਸਹੀ, ਤੁਹਾਡੇ ਕੈਮਰੇ ਚੱਲਦੇ, ਕਿਹੜਾ ਸ਼ਬਦ ਤੁਹਾਨੂੰ ਮਾੜਾ ਬੋਲਿਆ?
ਨਹੀਂ ਜੀ, ਤੁਸੀਂ ਉਹ ਤੂੰ ਤੂੰ ਕਰਕੇ ਬੋਲਣੇ ਆ ਤੂੰ ਤੇਰਾ
ਕੋਈ
ਬਿਲਕੁਲ ਨਹੀਂ, ਮੈਂ ਤਾਂ ਖਾਸ
ਆਈ।
ਬੋਲਿਆ ਨਹੀਂ ਯਾਰ।
ਮੈਂ ਤਾਂ ਖਾਲਸੇ ਦੇ ਬਿਨਾਂ ਬੋਲਿਆ ਨਹੀਂ ਤੁਹਾਨੂੰ।
ਤੁਸੀਂ ਕਰਕੇ ਬਾਬਾ ਜੀ ਤੇ ਖਾਲਸਾ ਜੀ ਬੋਲੇ।
ਬਾਬਾ ਜੀ ਆਕੜ ਚੀਜ਼ ਵੀ
ਬਾਬਾ ਜੀ ਬਿਲਕੁਲ ਨਹੀਂ, ਖਾਲਸੇ ਦੇ ਬਿਨਾਂ ਇੱਕ ਸ਼ਬਦ ਹੀ
ਉਹ ਨਹੀਂ ਨਹੀਂ ਨਹੀਂ, ਤੁਸੀਂ
ਉਹ
ਬੋਲਿਆ ਮੈਂ।
ਤੁਸੀਂ ਬਣ ਤੁਸੀਂ ਤੁਸੀਂ ਬਣਦੇ।
ਠੀਕ ਆ। ਆ ਤੁਹਾਡੀ ਬੋਡੀ ਲੈਂਗੁਏਜ ਦੱਸਦੀ ਪਈ ਆ
ਨਹੀਂ ਨਹੀਂ
ਬੋਡੀ ਲੈਂਗੁਏਜ ਦਾ ਯਾਰ
ਤੁਹਾਡੀ ਬੋਡੀ। ਹਾਂ
ਬੋਡੀ ਲੈਂਗੁਏਜ
ਜੇ
ਠੀਕ ਹੈ,
ਜੇ ਫਿੱਟ ਆ।
ਸੁਣੋ ਇਦਾਂ ਨਹੀਂ ਬਾਬਾ ਜੀ ਸੁਣ ਲਓ
ਸਹੀ
ਉਹ ਠੇਕਿਆਂ ਦੇ ਮਾੜੇ ਆ
ਗੱਲ।
ਤੁਸੀਂ ਦੇਖ ਸਕਦੇ ਹੋ ਇਸ ਸਮੇਂ
ਮੈਂ ਤੁਹਾਨੂੰ ਇਹ
ਤੇ ਕੱਢਿਆ ਉਹਨਾਂ ਤੋਂ
ਤਸਵੀਰਾਂ ਸਿੱਧੀਆਂ ਜੋ ਕਿ
ਗੱਲ ਹਜ਼ੂਰ ਸਾਹਿਬ ਦੀ
ਆਪ ਅੰਮ੍ਰਿਤਧਾਰੀ
ਗੜੇ ਤੋਂ ਛੋਟੀ ਬਾਰਾਦਰੀ ਤੇ ਪਾਠ ਵਨ ਦੇ ਵਿੱਚ ਜਿਹੜੇ
ਮੈਂ ਕਿਹਾ ਵੀ ਮੈਂ ਖੁਦ ਸ੍ਰੀ ਹਜ਼ੂਰ ਸਾਹਿਬ ਤੋਂ ਅੰਮ੍ਰਿਤਸਰ ਚੁੱਕਿਆ,
ਇਹ ਇਹਨਾਂ ਦਾ ਤਰੀਕਾ
ਠੇਕੇ ਦੇ ਲਾਗੇ ਆ।
ਠੀਕ ਹੈ ਨਾ?
ਇਹ ਇਹਨਾਂ ਦਾ ਤਰੀਕਾ ਹੈ, ਜੇ ਬੰਦਾ ਇੱਕ ਗੱਲ ਕਰਦਾ, ਚਾਰ ਬੰਦੇ ਬੋਲ ਕੇ ਡਿਸਟਰੈਕਟ ਕਰਦੇ ਕਿ ਸਾਡੀ ਆਵਾਜ਼ ਨਾ ਉੱਚੀ ਆਵੇ। ਇਹਨਾਂ ਤੇ ਅਸੀਂ ਜਾਣਦੇ ਹੀ ਆ।
ਤੁਸੀਂ
ਇਹਨਾਂ ਦੇ ਪਹਿਲਾਂ ਜੀ
ਹਾਂ,
ਦੇਖ ਸਕਦੇ ਹੋ ਇਸ ਸਮੇਂ
ਪਹਿਲਾਂ ਇਹਨਾਂ ਦੀ ਵਾਇਸ ਕਰ ਲਓ ਰਿਕਾਰਡ,
ਠੀਕ ਹੈ, ਠੀਕ
ਕਿ
ਇਹਨਾਂ ਦੀ ਕਰ ਲਓ।
ਠੀਕ ਹੈ? ਉਹ ਤੋਂ ਬਾਅਦ ਸਾਡੇ ਕੋਲ ਆ ਜਾਓ, ਪਹਿਲਾਂ ਬਾਬਾ ਜੀ ਨਾਲ ਕੋਈ
ਸਰ ਲਾਈਵ ਚੱਲਦਾ, ਸਰ ਅਸੀਂ ਪ੍ਰੈਸ ਤੋਂ ਹੈਗੇ ਆ, ਲਾਈਵ ਚੱਲਦਾ ਪਿਆ ਵਾ,
ਆ ਇੰਨੇ ਦਾ ਆਈ
ਨਹੀਂ, ਲਾਈਵ ਚੱਲੀ ਜਾਂਦਾ।
ਐਦਾਂ ਦੀ ਕੋਈ ਗੱਲ ਨਹੀਂ ਹੈਗੀ।
ਇੱਥੇ ਅਸੀਂ ਤਿੰਨ ਬੰਦੇ ਬੈਠੇ ਆ ਤੇ ਚਾਰ, ਤੇ ਇਹ ਬੰਦੇ ਆ ਕੇ ਘੇਰਾ ਪਾ ਗਏ ਜੀ।
ਤੁਸੀਂ ਦੇਖ ਸਕਦੇ ਹੋ ਇਸ ਸਮੇਂ ਛੋਟੀ ਬਾਰਾਦਰੀ ਦੀਆਂ ਜਿਹੜੀਆਂ ਤਸਵੀਰਾਂ ਵਾ ਕਿ ਇੱਥੇ ਦਾਰੂ ਵਗੈਰਾ ਬਾਹਰ ਚਲਾਉਂਦੇ ਸੀਗੇ, Baba ਜੀ ਨੇ ਕਿਹਾ ਹੈਗਾ ਵਾ।
ਇਹ ਬੰਦੇ ਨੂੰ ਕੋਈ ਇਹਨੂੰ ਕੋਈ ਤਰੀਕਾ ਨਹੀਂ ਬੋਲਣ ਦਾ। ਇੱਧਰ ਕਰੀਏ ਇਹਦੇ ਵੱਲ। ਇਹ ਐਸ I S A S I Sukhwinder Singh.
ਸੁਖਵਿੰਦਰ ਸਿੰਘ ਆ, ਤੁਹਾਨੂੰ ਤੇ ਬਹੁਤ ਹੈਗਾ ਨਾ ਬੋਲਣ ਦਾ ਵੀ ਤੁਸੀਂ ਆ ਕੇ ਕਿੱਦਾਂ ਕਰਨਾ ਕਿੱਦਾਂ।
ਹਾਂਜੀ ਹਾਂਜੀ, ਬਹੁਤ ਤਰੀਕਾ ਤੁਹਾਨੂੰ ਬੋਲਣ ਦਾ। ਠੀਕ ਆ,
ਉਹ
ਆਹੋ, ਕੋਈ ਨਾ ਕੋਈ
ਕਰ ਲਓ ਜੋ ਤੁਸੀਂ ਕਰਨਾ, ਸਿੱਧੇ ਹੱਥੀ ਕਰ ਲਓ,
ਚਲੋ ਖਾਲਸਾ ਜੀ, ਜਿਹੜੀ ਆਪਾਂ ਗੱਲ ਕਰਨ ਲੱਗੀ ਆ,
ਤੁਸੀਂ ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ ਇਸ ਸਮੇਂ ਮੌਕੇ ਦੀਆਂ ਜੋ ਵੀ ਆ।
ਕਰ ਲਓ ਸਿੱਧੇ ਹੱਥੀ ਜੋ ਕਰਨਾ। ਨਹੀਂ, ਮਜਬੂਰ ਕੀ ਨਾ ਕਰ।
ਬਾਬਾ ਜੀ ਇਹਨਾਂ ਨੇ
ਉਹ ਚਲੋ
ਹਾਂ,
ਕਹਿੰਦੇ ਆ ਨਹੀਂ,
ਬਾਬਾ ਜੀ ਇਹਨਾਂ ਨੇ ਵੈਂਸੀ ਦਾ
ਮਜਬੂਰ ਨਾ ਕਰ।
ਤੈਸ਼ ਚ ਨਹੀਂ ਆਈਦਾ ਹੁੰਦਾ,
ਨਹੀਂ, ਤੁਸੀਂ ਆਂਦੇ ਬੋਲੇ ਨਹੀਂ
ਬਿਨਾ ਵਜ੍ਹਾ ਬਿਨਾ ਵਜ੍ਹਾ
ਠੀਕ ਆ,
ਨਹੀਂ ਬੀਜਾ
ਬਿਨਾ ਵਜ੍ਹਾ ਕਿਸੇ ਗੱਲ ਤੋਂ ਨਹੀਂ
ਤੈਸ਼ ਚ
ਬੱਚ ਨਹੀਂ, ਬਿਨ
ਵੈਂਸੀ ਦਾ।
ਨਹੀਂ ਆਈਦਾ।
ਬਚਨ ਗੱਲ।
ਓਕੇ, ਤੁਹਾਨੂੰ
ਅਸੀਂ ਸ਼ਸਤਰ ਲਾਇਆ, ਇਹ ਜਾਣ ਕੇ ਉਧਰ ਨੂੰ ਜਾਣ ਡਿਆ, ਜਾਣ ਕੇ ਕਹਿੰਦਾ ਚੱਕੋ ਚੱਕੋ
ਸਰ ਤੁਹਾਨੂੰ ਵੀ
ਉਹਨੇ ਚਾਚੇ ਤੇ ਬਾਬਾ ਕਿਹਾ
ਚੱਕੋ। ਕਦੋਂ ਕਿਹਾ ਕਿਹਾ
ਸ਼ਸਤਰ ਚੱਕਣ ਨੂੰ ਕਿਹਾ ਹੀ ਨਹੀਂ, ਸ਼ਸਤਰ ਚੱਕਣ ਨੂੰ
ਨਹੀਂ ਕਿਹਾ ਹੀ
ਖਾਣਾ।
ਕਿਹਾ ਹੀ ਨਹੀਂ,
ਨਹੀਂ
ਅਸੀਂ ਕਿਹਾ ਹੀ ਨਹੀਂ ਛੇਤਰ।
ਓ ਯਾਰ ਤੂੰ ਉਹ ਜਾ ਭਰਾਵਾ।
ਅਸੀਂ ਤਾਂ ਕਿਹਾ ਜਿੱਦਾਂ ਰੇੜੀਆਂ ਆ, ਜਿੱਦਾਂ ਤੁਹਾਡੇ ਅੱਡੇ ਲੱਗੇ ਤੁਸੀਂ ਲਾਓ, ਤੁਹਾਨੂੰ
ਸ਼ਸਤਰ ਚੱਕਣ ਨੂੰ ਕਿਹਾ ਹੀ ਨਹੀਂ।
ਸਹੀ ਹੈ, ਸਹੀ।
ਕੋਈ ਅਧਿਕਾਰ ਨਹੀਂ ਠੇਕਾ ਬੰਦ ਕਰਾਉਣ ਦਾ।
ਬਾਬਾ ਜੀ, ਅਸੀਂ ਠੇਕਾ ਨਹੀਂ ਖੁੱਲਣ ਦੇਣਾ, ਅਸੀਂ ਨੀ ਠੇਕਾ ਖੁੱਲਣ ਦੇਣਾ।
ਹਾਂ, ਤੁਸੀਂ ਬੰਦ ਕਰਾ ਕੇ ਵੇਖਿਓ ਫਿਰ।
ਠੀਕ ਆ, ਬੰਦ ਆ, ਬੰਦ ਆ।
ਬਾਬਾ ਜੀ, ਇਹ ਨਹੀਂ ਇਹ ਨਹੀਂ ਗੱਲ, ਜਿਹੜੀ ਗੱਲ ਜਾਇਜ਼ ਸੁਣ, ਪਹਿਲਾਂ ਗੱਲ ਸੁਣ ਲਓ, ਇਹ ਨਹੀਂ ਗੱਲ, ਇਹ ਨਹੀਂ ਗੱਲ ਜਾਇਜ਼।
ਨਹੀਂ, ਇਹ ਕਿਹੜੀ ਗੱਲ ਆ? ਇਹ ਕਿਹੜੀ ਗੱਲ ਆ? ਅਸੀਂ ਪੜਾ ਲਾਏ, ਪੜਾ ਦਿਖਾਓ, ਆਜੋ, ਪੜਾ ਦਿਖਾਓ, ਆਜੋ ਆਜੋ ਆਜੋ।
ਤੁਸੀਂ ਸੁਣੋ ਗੱਲ, ਇੱਧਰ ਇੱਧਰ ਗੱਲ ਸੁਣੋ ਬਾਬਾ ਜੀ, ਪਹਿਲਾਂ ਪਹਿਲਾਂ ਗੱਲ ਸੁਣੋ ਇੱਧਰ।
ਹੈਲੋ, ਉਹ ਲੋੜ ਹੀ ਨਹੀਂ ਆ, ਤੁਸੀਂ ਇੱਕ ਜਰਬ
ਤੁਸੀਂ ਦੇਖ ਸਕਦੇ ਹੋ ਇਸ ਸਮੇਂ ਸਿੱਧੀਆਂ ਤਸਵੀਰਾਂ ਕਿ ਜੋ ਛੋਟੀ ਬਾਰਾਦਰੀ ਪਾਠ ਵਨ ਦੇ ਵਿੱਚ ਜੋ ਕਿ ਇਹ ਮਸਲਾ ਜਿਹੜਾ ਹੁਣ ਨਿਹੰਗਾ ਸਿੰਘ ਜਿਹੜੇ ਆਪਣੇ ਹੈਗੇ ਆ ਉਹਨਾਂ ਵੱਲੋਂ ਹੀ ਹੋਇਆ ਗਿਆ ਵਾ, ਤੇ ਇੱਧਰੋਂ ਪੁਲਿਸ ਪ੍ਰਸ਼ਾਸਨ ਆ ਜੋ ਕਾਫੀ ਇਕੱਠਾ ਹੋ ਕੇ ਇੱਥੇ ਆ ਗਿਆ ਸੀਗਾ ਕਿ ਜੋ ਠੇਕੇ ਵਾਲੇ ਸੀਗੇ, ਠੇਕੇ ਵਾਲਿਆਂ ਦੇ ਵਿਰੁੱਧ ਜੋ ਕਿ ਇਹ ਕਾਰਵਾਈ ਕਹਿ ਰਹੇ ਹੈਗੇ ਆ ਜੀ ਕਿ ਇੱਧਰ ਨਹੀਂ ਬਾਹਰ ਬੈਠ ਕੇ ਦਾਰੂ ਵਗੈਰਾ ਪੀਂਦੇ ਸੀਗੇ ਜੋ ਭਰਿਆ ਰਹਿੰਦਾ ਸੀਗਾ ਇੱਥੇ, ਤੇ ਇਸ ਵਾਸਤੇ ਇਹਨਾਂ ਦਾ ਕਹਿਣਾ ਇਹ ਸੀਗਾ।
ਪੰਜਾਹ ਸੌ ਬੰਦਾ ਬਹਿੰਦਾ ਤੇ ਉੱਧਰ ਦਾਰੂ ਪੀ ਕੇ ਉੱਥੇ ਮੂਤ ਕਰਦੇ ਸਾਰੇ ਕੱਚੇ ਦੇ ਵਿੱਚ।
ਜੀ ਜੀ
ਉੱਧਰ ਮਾੜੀ ਨਿਗਾਹ ਮਰਾਓ ਜਰਾ। ਹਾਂਜੀ, ਤੇ ਫਿਰ ਆ ਕੇ ਅਸੀਂ ਇੱਥੇ ਬੈਠੇ ਆਂ, ਅਸੀਂ ਠੇਕਾ ਬੰਦ ਕਰਾਇਆ ਬਈ ਇਹ ਚੀਜ਼ ਇੱਥੇ ਨਹੀਂ ਚੱਲਣੀ ਚਾਹੀਦੀ।
ਜੀ
ਅਸੀਂ ਉੱਥੇ ਬੈਠੇ ਆ, ਮੁਸ਼ਕ ਟੱਟੀ ਕਰਕੇ ਬੰਦੇ ਖਲਾਰਾ ਪਾਇਆ ਪਿਆ। ਕੋਈ ਮਰਿਆਦਾ ਹੁੰਦੀ ਹੈ ਸ਼ਹੀਦੀ ਦੇਗਾਂ ਦੀ?
ਜੀ।
ਅਸੀਂ ਕਿਹੜਾ ਗਲਤ ਕਰਤਾ ਤੇ ਇਹ ਸਾਡੇ ਵੱਲ ਇਦਾਂ ਘੇਰਾ ਪਾਉਣ ਆਏ ਆ?
ਕੌਣ ਆਇਆ ਜੀ?
ਆਹ ਆਹ ਦੇਖ ਲਓ ਤੁਸੀਂ, ਇੱਧਰ ਨੂੰ ਕਰੋ ਨਾ ਫੁਟੇਜ, ਇੱਧਰ ਨੂੰ ਕਰੋ ਤੁਹਾਡੇ ਵੱਲ।
ਤੇ ਪੁਲਿਸ ਪ੍ਰਸ਼ਾਸਨ ਜੋ ਕਿ ਤੁਸੀਂ ਦੇਖ ਸਕਦੇ ਹੋ।
ਖਾਲਸਾ ਜੀ, ਚਾਬੀ ਤੁਹਾਡੇ ਕੋਲ ਆ ਠੇਕਿਆਂ ਦੀ?
ਨਹੀਂ, ਕਿਸ ਵਾਰ ਦੀ ਫੁਟੇਜ ਕਰਦੇ ਆ?
ਗੱਲ ਕੀ ਹੋਈ ਆ?
ਦੱਸੋ ਜੀ।
ਆਪਾਂ ਤੁਹਾਨੂੰ ਉਹੀ ਪੁੱਛ ਰਹੇ ਹਾਂ ਕਿ ਇੱਥੇ ਕੀ ਗੱਲ ਹੋਈ ਹੈ।
ਖਾਲਸਾ ਜੀ।
ਨਹੀਂ, ਗੱਲ ਕੀ ਹੋਈ ਆ? ਅਸੀਂ ਸ਼ਹੀਦੀ ਦੇਗਾਂ ਲਾਈਆਂ, ਉਹਦੇ ਲਾਗੇ ਕੋਈ ਮੂੰਹ ਸਕਦਾ?
ਜੀ ਜੀ
ਨਹੀਂ ਜੀ,
ਨਹੀਂ ਮੂੰਹ ਸਕਦਾ ਨਾ। ਫੇਰ ਦੱਸੋ, ਸ਼ਹੀਦੀ ਦੇਗਾਂ ਦਾ ਕਿੰਨਾ ਵੱਡਾ ਬਾਜੀ ਮੱਤਾ ਵਾ, ਫੇਰ ਕੀ ਮਤਲਬ ਹੈ?
ਹੂੰ ਜੀ।
ਇੱਥੇ ਸਾਰੇ ਉੱਥੇ ਟੱਟੀ ਕਰਦੇ, ਪਿਸ਼ਾਬ ਕਰਦੇ। ਦੋ ਦੋ ਵਾਰੀ ਮਨਾ ਕੀਤਾ। ਫੇਰ ਜੇ ਅਸੀਂ ਕਿਹਨੂੰ ਵੱਢ ਦਈਏ ਤੇ ਇਹ ਕਹਿੰਦੇ ਤੁਸੀਂ ਬੰਦਾ ਵੱਢਤਾ। ਇਹ ਕਿਹੜੀ ਗੱਲ ਆ?
ਹੁਣ ਮੌਕੇ ਤੇ ਤਾਂ ਪੁਲਿਸ ਪਹੁੰਚੀ ਆ, ਪੁਲਿਸ ਵੱਲੋਂ ਤੁਹਾਨੂੰ ਕੀ ਕਿਹਾ ਜਾ ਰਿਹਾ?
ਕੀ ਪੁਲਿਸ ਪੁਲਿਸ ਵਾਲੇ ਤੇ ਕਹਿੰਦੇ ਇਹਨੂੰ ਚੱਕੋ ਚੱਕੋ, ਲੈ ਜਾਓ ਆਹ ਸਮਾਨ ਚੱਕੋ ਇਧਰੋਂ। ਸ਼ਸਤਰ ਲਾਏ ਅਸੀਂ, ਸ਼ਸਤਰ ਦੇਖੋ, ਕਹਿੰਦੇ ਚੱਕੋ। ਅਸੀਂ ਕਾਹਤੇ ਚੱਕੀਏ ਸ਼ਸਤਰ?
ਦੂਰੋਂ ਹੀ।
ਤੁਸੀਂ ਇਸ ਸੰਬੰਧੀ ਜਿਹੜੀਆਂ ਆਪਣੇ ਜਥੇਬੰਦੀਆਂ ਨੂੰ ਕੋਈ ਸੂਚਿਤ ਕੀਤਾ ਜੀ?
ਬਾਬਾ ਜੀ, ਇਹਨੂੰ ਸ਼ਹੀਦੀ ਦੇਗਾਂ ਦੀ ਬੇਅਦਬੀ ਹੋਣ ਡਈ ਆ।
ਜੀ
ਠੇਕਾ ਇੱਥੇ ਆ, ਅਸੀਂ ਸ਼ਹੀਦੀ ਦੇਗਾਂ ਉੱਥੇ ਲਾਈਆਂ, ਦਾਰੂ ਇੱਥੇ ਪੀਂਦੇ ਆ ਤੇ ਮੂੰਹ ਤੇ ਉੱਥੇ ਜਾ ਕੇ ਆ, ਤੇ ਬੇਅਦਬੀ ਕਰਨਗੇ, ਅਸੀਂ ਚੁੱਪ ਬੈਠਾਂਗੇ?
ਜੀ ਓਕੇ। ਹੂੰ ਕਿਹਨਾਂ ਵੱਲੋਂ ਕੀਤੀ ਜਾ ਰਹੀ ਸੀਗੀ?
ਬਾਬਾ ਜੀ, ਇਹ ਬੁੱਢਾ ਦੇ ਫੌਜ ਆ, ਚੱਕਰਵਰਤੀ ਫੌਜ।
ਜੀ।
ਹਾਂਜੀ,
ਹੁਣ ਅਗਲੀ ਰਣਨੀਤੀ ਆਪ ਤੁਹਾਡੀ ਕੀ ਰਹੇਗੀ?
ਸਾਡੀ ਕੀ ਰਣਨੀਤੀ? ਉੱਧਰ ਕਰ ਲਓ ਜਾ ਕੇ ਤੁਸੀਂ ਜਿਹੜੀ ਰਣਨੀਤੀ ਕਰਨੀ ਹੈ, ਸਾਡੀ ਤਾਂ ਕੋਈ ਰਣਨੀਤੀ ਨਹੀਂ। ਅਸੀਂ ਤਾਂ ਇੱਥੇ ਬੈਠੇ ਹਾਂ ਬਾਬਾ ਜੀ, ਸਿੱਧੀ ਗੱਲ ਆ, ਆਪਾਂ ਵੀ ਨਹੀਂ ਖੁੱਲਣ ਦੇਣਾ।
ਸਾਡਾ ਵੀ ਹੱਕ ਬਣਦਾ, ਅਸੀਂ ਕਾਰਜ ਕਰਦੇ ਪਏ ਆ। ਹੁਣ ਫੌਜ ਬਾਹਰ ਨਿਕਲੀ ਆਪਣੇ ਘਰਾਂ ਚੋਂ ਕਾਰਜ ਕਰਨ ਵਾਸਤੇ ਆਪਾਂ ਲਾਈ ਆ, ਤੇ ਸਾਨੂੰ ਰੋਕਣ ਡੇ ਆ, ਤੇ ਬਾਹਰਲੇ ਬੰਦਿਆਂ ਨੂੰ ਰੋਕਦੇ ਨਹੀਂ, ਜੋ ਮਰਜ਼ੀ ਕਰੀ ਜਾਣ।
ਜੀ
ਨਸ਼ੇ ਵੇਚਣ ਡੇ ਇੱਥੇ ਬਿਨਾਂ ਠੇਕਿਆਂ ਤੇ, ਦੱਸੋ ਤੁਹਾਨੂੰ ਉਧਰ ਵੇਚਣ ਡੇ ਆ,
ਲੇਕਿਨ ਪੁਲਿਸ ਜੀ ਲੇਕਿਨ ਲੇਕਿਨ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਤੁਸੀਂ ਠੇਕਾ ਜਿਹੜਾ ਹੈ ਉਹ ਬੰਦ ਨਹੀਂ ਕਰਵਾ ਸਕਦੇ।
ਕਿਉਂ ਨਹੀਂ ਕਰਵਾ ਸਕਦੇ ਦੱਸੋ?
ਇਹ ਪ- ਪ੍ਰਸ਼ਾਸਨ ਤੁਹਾਨੂੰ ਕਹਿ ਰਿਹਾ, ਪ੍ਰਸ਼ਾਸਨ ਤੁਹਾਨੂੰ ਕਹਿ ਰਿਹਾ।
ਕਿਉਂ ਕਰਾ ਸਕਦੇ? ਨਹੀਂ ਨਹੀਂ ਬਾਬਾ ਜੀ, ਸਿੱਧੀ ਦੇਗਾਂ ਲਾ ਕੇ ਕੋਈ ਪੀਊਗਾ ਹੀ ਬੰਦ ਕਰਾਵਾਂਗੇ, ਜੋ ਕਰ ਲਓ।
ਠੀਕ।
ਫੇਰੇ ਹੋਣਾ ਹੁੰਦੇ।
ਮੈਂ ਕਿਹਾ ਵੈਸੇ ਤਾਂ ਬਣਦਾ ਇਹਨਾਂ ਦਾ ਸਵਾਲ ਪੁੱਛਣਾ ਕਿ ਇਹ ਇੱਥੇ ਟੇਬਲ ਲਗਵਾ ਕੇ ਦਾਰੂ ਪਿਲਾ ਰਹੇ, ਕਿ ਇਹ ਇਲੀਗਲ ਨਹੀਂ ਹੈਗਾ? ਇਹਨਾਂ ਨੇ ਕੋਈ ਲਿਆ ਕੁਛ ਕਿੱਦਾਂ ਪਰਮਿਸ਼ਨ ਹੁੰਦੀ, ਇਹਨਾਂ ਨੇ ਲਈ ਨਹੀਂ ਹੈਗੀ, ਇਸ ਵਾਸਤੇ ਹੋ ਰਹੀ ਹੈ, ਨਹੀਂ ਹੈਗੀ ਇਹਨਾਂ ਕੋਲ।
ਗੱਲ ਸੁਣ ਲਾ, ਨਾ ਤੂੰ ਇੱਥੇ ਲਾਉਣਾ ਤੇ ਨਾ ਇੱਧਰ ਲਾਉਣਾ। ਇੱਥੇ ਜਿੱਥੇ ਤੇਰੀ ਤੇਰੀ ਜਿਹੜੀ ਪਦਮਾਇਸ਼ ਆ, ਜਗ੍ਹਾ ਮਿਲੀ ਆ, ਉਹਨੇ ਆਪਣੇ ਸਕੁਅਰ ਫੁੱਟ ਤੇ ਆ। ਬਸ ਇੱਥੇ ਲਾਓ ਤੂੰ ਓਕੇ। ਇਹ ਤੇਰੇ ਇੱਥੇ ਲੈਟਰਿਨ ਬਾਥਰੂਮ ਅਰੇਂਜਮੈਂਟ ਹੈਗਾ ਨਾ ਇੱਥੇ, ਬਣਾ ਲੈਟਰਿਨ ਬਾਥਰੂਮ ਚਾਹੀਦਾ। ਕੋਈ ਨਹੀਂ, ਬਣਾ ਲਓ ਤੇ ਇੱਥੇ ਬਣਾ ਲਾਂਗੇ ਬੱਚਾ। ਉੱਥੇ ਡਸਟਬਿਨ ਲਾ ਆਪਣਾ, ਉੱਥੇ ਰੱਖ ਆਪਣਾ ਮੇਰਾ ਵੀ।
ਪਾਸੇ ਜੋੜਾ ਲੈ ਕੇ ਨਹੀਂ ਆਉਣਾ ਉਧਰ ਹੋਏ।
ਚਲੋ ਠੀਕ ਹੈ।
ਆਇਆ ਬੋਲਾ ਤੂੰ ਵੀ ਇੱਧਰ ਆ, ਇੱਧਰ ਆ, ਤੂੰ ਇੱਥੇ ਰਹਿਣਾ, ਇੱਧਰ ਆ।
ਮੈਂ ਇਹ ਕਿਉਂ ਬੋਲ ਇਹ ਕਿੱਦਾਂ ਬੋਲ ਜੂ? ਇਹ ਕਿੱਦਾਂ ਬੋਲ ਜੂ?
ਓਏ ਉਹ ਨਹੀਂ ਗੱਲ ਕਰਦਾ ਭਰਾਵਾ, ਤੂੰ ਵੀ ਦੱਸ ਦੇ ਕੁਝ, ਬੋਲਦੇ ਮੂੰਹ ਚੋਂ
ਹਾਂ,
ਮੈਂ ਤਾਂ ਕੋਈ ਦਿੱਕਤ ਨਹੀਂ ਹੈਗੀ।
ਲਾਏਗਾ ਕਿ ਨਹੀਂ?
ਬਾਹਰ ਨਹੀਂ ਲਾਉਂਦਾ ਮੈਂ ਟੇਬਲ, ਆਪਣੇ ਅੰਦਰ ਅੰਦਰ ਲਾਉਂ।
ਇੱਕ ਇੱਕ ਬਾਰ ਟੇਬਲ ਅੰਦਰ ਹੋਣਾ, ਇੱਕ ਉਹ ਇੱਧਰ ਦਾ ਦਰਵਾਜ਼ਾ ਨਹੀਂ ਖੋਲਣਾ ਕੁਛ ਦਿਨਾਂ ਦਾ ਇਹਨਾਂ ਦਾ ਦੂਸਰਾ ਆ, ਉਹ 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 ਪਾ
ਉਹ ਬੜਾ ਹੈਗਾ ਹੀ ਕਰਨਾ ਇੱਥੇ ਪ੍ਰੋਗਰਾਮ ਕਰਨਾ।
ਕੋਈ ਗੱਲ ਉਧਰ ਹੀ ਕਰ ਯਾਰ ਤੂੰ, ਇੱਧਰ ਨਾ ਖੋਲ, ਦਰਵਾਜ਼ਾ ਨਾ ਖੋਲੋ। ਲਿਆਓ ਦਿਓ ਬਾਬਾ ਜੀ, ਖੋਲੋ ਖੋਲੋ ਆ ਲੈ।
ਫਿਰ ਤੇਰੇ ਕੋਈ ਦੂਜੀ ਜਾਂਦੀ
ਜੇ ਫਿਰ ਵੀ ਤੁਹਾਨੂੰ ਕੋਈ ਗੱਲ, ਮੇਰਾ ਨੰਬਰ ਲਓ।
ਹੁਣ ਤੁਹਾਡੇ ਸਾਹਮਣੇ ਦੇਖਦਾ, ਦੇਖ ਲਓ।
ਮੈਂ ਕਹਿੰਦਾ ਮੇਰਾ ਨੰਬਰ ਲੈ ਲਓ ਬਾਬਾ ਜੀ, ਤੁਹਾਨੂੰ ਕੋਈ ਦਿੱਕਤ ਨਹੀਂ।
ਮੈਨੂੰ ਦੱਸ ਦਿਓ ਵੀ ਮੇਰੀ ਮੇਰੀ ਬਾਉਂਡਰੀ ਕੀ ਹੈ, ਮੈਂ ਉਹਦੇ ਅੰਦਰ ਅੰਦਰ ਆਪਣਾ।
ਨਹੀਂ, ਬਾਉਂਡਰੀ ਨਹੀਂ ਬਾਬਾ ਜੀ, ਇੱਧਰਲੇ ਪਾਸੇ ਨਹੀਂ ਹੋਣਾ ਤੁਸੀਂ ਬਸ।
ਇੱਧਰਲੇ ਪਾਸੇ ਕਰਨਾ ਹੀ ਨਹੀਂ ਯਾਰ, ਤੂੰ ਉਹ ਪਰਲੇ ਦਰਵਾਜ਼ੇ ਖੋਲ ਉਧਰੋਂ।
ਨਹੀਂ, ਹੁਣ ਆ ਕੋਰੀਡੋਰ 'ਚ ਵੀ ਨਹੀਂ ਲਾਣਾ।
ਨਹੀਂ ਨਹੀਂ, ਉਹ ਠੇਕੇ ਦੇ ਸਾਹਮਣੇ ਤਾਂ ਲਾ ਲਓ, ਉਹਦੇ ਵਿੱਚ ਕੀ ਹੈ? ਠੇਕੇ ਠੇਕੇ ਵਾਲੇ ਨਾਲ ਤੁਹਾਡੇ
ਉਹ ਪਰਦੇ ਲਾਓ, ਪਰਦੇ ਲਾ ਕੇ ਲਾਓ, ਪਰਦੇ
ਪੜਦੇ ਲਾ ਲਓ।
ਸੈਟਿੰਗ ਹੈਗੀ ਹੈ।
ਲਾ ਕੇ ਲਾਓ।
ਪਰਦਾ ਲਾ ਲਵਾਂ ਇੱਧਰ
ਉਹ ਨਹੀਂ ਬਾਬਾ ਜੀ, ਇੱਧਰੋਂ ਕਹਿ ਤਾ ਨਾ ਇੱਧਰ ਨਹੀਂ ਲਾਉਣਾ ਤੇ ਨਹੀਂ ਲਾਉਣਾ।
ਇੱਧਰ ਤਾਂ ਕਹਿ ਦਿੱਤਾ ਉਹਨਾਂ ਨੂੰ।
ਯਾਰ ਕਹਿ ਤਾਂ ਫਿਰ ਉਹ ਉਹ ਕਿੱਦਾਂ ਕਹਿਣ ਦੇ ਕਿ ਇੱਧਰ ਲਾ ਦੇਣਾ?
ਨਹੀਂ ਨਹੀਂ ਨਹੀਂ, ਉਹ ਸਾਹਮਣੇ ਕਹਿ ਰਹੇ ਉਧਰਲੇ ਪਾਸੇ, ਠੇਕੇ ਦੇ ਸਾਹਮਣੇ, ਇੱਧਰਲੇ ਪਾਸੇ ਨਹੀਂ
ਉਹ ਮੈਂ ਕਿਹਾ ਠੇਕੇ ਦੇ ਸਾਹਮਣੇ ਤਾਂ ਕਹੀ ਸਕਦੇ, ਬਾਹਰ ਨੂੰ ਨਹੀਂ ਆਣਾ,
ਇੱਧਰ
ਲਾਏਗਾ।
ਬਾਹਰ
ਬਾਹਰ ਨੂੰ
ਉਹੀ ਮੈਂ ਕਹਿ ਰਿਹਾ।
ਇੱਧਰ ਤਾਂ ਬਾਬਾ ਜੀ ਸਾਨੂੰ
ਨਹੀਂ, ਬਰਾਂਡੇ ਤਾਂ ਲਾ ਹੀ ਸਕਦੇ।
ਬਰਾਂਡੇ 'ਚ ਕਹਿ ਰਿਹਾ, ਬਰਾਂਡੇ 'ਚ ਕਹਿ ਰਿਹਾ, ਬਰਾਂਡੇ 'ਚ ਕਹਿ ਰਿਹਾ ਬਾਬਾ ਜੀ।
ਬਰਾਂਡੇ 'ਚ ਬਾਬਾ ਜੀ, ਬਰਾਂਡੇ ਬਰਾਂਡੇ 'ਚ, ਬਰਾਂਡੇ 'ਚ। ਉੱਤੇ ਆਪਣਾ ਪਰਦਾ ਕਰ ਲਓ।
ਹਾਂਜੀ ਬਾਬਾ ਜੀ, ਕੀ ਨਾਮ ਆਪਣਾ?
ਜਗੀਰਾ ਸਿੰਘ ਅਕਾਲੀ।
ਕੀ ਗੱਲ ਕੀ ਹੋਈ?
ਗੱਲ ਇਹ ਹੋਈ ਹੈ ਕਿ ਅਸੀਂ ਲਾਈਆਂ ਉੱਥੇ ਸ਼ਰਧਾਈਆਂ ਸ਼ਹੀਦੀ ਦੇਗਾਂ।
ਅੱਛਾ ਜੀ, ਅੱਛਾ ਜੀ,
ਸ਼ਹੀਦੀ ਦੇਗਾਂ ਦੇ ਬਾਬਾ ਜੀ ਮਰਿਆਦਾ ਬਹੁਤ ਹੁੰਦੀ ਹੈ, ਸਾਫ ਸਫਾਈ ਬਹੁਤ ਰੱਖਣੀ ਪੈਂਦੀ ਹੈ।
ਠੀਕ ਹੈ ਜੀ, ਠੀਕ ਹੈ,
ਆ ਪੀ ਕੇ ਲਾਣ ਇੱਧਰ ਸਾਰੀ, ਘੱਟੋ ਘੱਟ ਸ਼ਾਮੀ ਮੇਲਾ ਲੱਗਾ ਹੁੰਦਾ, ਪੰਜਾਹ ਸੌ ਬੰਦੇ ਬੈਠੇ ਹੁੰਦੇ ਆ ਇੱਥੇ।
ਅੱਛਾ ਜੀ,
ਤੇ ਦਾਰੂ ਪੀ ਕੇ ਮੂਤ ਕੇ ਇੱਥੇ ਭੈਣ ਰੱਜ ਕੇ ਪੂਰੀ ਲਾਣ ਪੀ ਕੇ ਉੱਧਰ ਮੁੱਤੀ ਜਾਂਦੇ ਸਾਰੇ।
ਠੀਕ ਹੈ ਜੀ,
ਇਹਨਾਂ ਨੂੰ ਅਸੀਂ ਸੌ ਵਾਰੀ ਮਨਾ ਕੀਤਾ, ਠੇਕੇ ਵਾਲਿਆਂ ਨੂੰ ਮਨਾ ਕੀਤਾ, ਇਹ ਨਹੀਂ ਮੰਨੇ ਸਾਡੀ ਗੱਲ ਤੇ ਸਾਨੂੰ ਮਜਬੂਰਨ ਇਹ ਕੰਮ ਕਰਨਾ ਪਿਆ, ਇੱਥੇ ਲਾਉਣੇ ਪਏ ਪੜਾਅ ਸਾਨੂੰ।
ਠੀਕ ਹੈ,
ਠੀਕ ਹੈ ਜੀ। ਤੇ ਦੁਬਾਰਾ ਅਸੀਂ ਬੰਦਾ ਦੇਖ ਲਿਆ ਇੱਥੇ ਕੋਈ ਉਧਰ ਉਹ ਵਾਲਾ ਆਪਾਂ ਗੇਟ ਨਹੀਂ ਖੁੱਲਣ ਦੇਣਾ, ਸਿੱਧੀ ਗੱਲ ਹੈ।
ਠੀਕ ਹੈ।
ਇੱਧਰਲੇ ਪਾਸੇ ਕੋਈ ਕਾਰਜ ਨਹੀਂ ਕਰ ਸਕਦੇ, ਸਿੱਧੀ ਗੱਲ ਹੋ ਗਈ ਹੈ ਸਾਡੀ।
ਕਿੰਨੇ ਕੁ ਦਿਨਾਂ ਤੋਂ ਤੁਸੀਂ ਮਨਾ ਕਰ ਰਹੇ ਸੀ?
ਹਾਂਜੀ ਬਾਬਾ ਜੀ, ਸਾਨੂੰ ਦੋ ਮਹੀਨੇ ਹੋ ਗਏ ਇੱਥੇ ਬੈਠੇ ਨੂੰ, ਦੋ ਮਹੀਨੇ ਤੋਂ ਮਨਾ ਕਰ ਰਹੇ ਹਾਂ, ਦੋ ਮਹੀਨੇ ਤੋਂ।
ਕਿੰਨੇ ਕੁ ਦਿਨਾਂ ਤੋਂ ਇਹਨਾਂ ਨੂੰ ਮਨਾ ਕਰ ਰਹੇ ਸੀ? ਅੱਛਾ ਜੀ, ਠੀਕ ਹੈ,
ਹੈਂ, ਕੋਈ ਗੱਲ ਨਹੀਂ, ਲਾ ਦਾਂਗੇ, ਇਹਦੀ ਟਿੰਡ 'ਚ ਕੱਢ ਦਾਂਗੇ, ਪਾੜ ਦਾਂਗੇ।
ਠੀਕ ਹੈ।
ਹਾਂਜੀ ਹਾਂਜੀ।
ਡਿਊਟੀ ਅਫਸਰ ਉਹ ਖੜਾ ਸਤਵਿੰਦਰ, ਉਹ ਸਤਵਿੰਦਰ ਖੜਾ ਡਿਊਟੀ।
ਸਰ, ਮੌਕੇ ਤੇ ਪਹੁੰਚੇ ਤੇ ਕੀ ਗੱਲ ਹੋਈ?
ਉਹ ਨਹੀਂ ਯਾਰ, ਬਣੀ ਨਹੀਂ ਗੱਲ,
ਥੋੜਾ ਜਿਹਾ ਬਰੀਫ ਕਰ ਦਿਓ, ਇਨਫੋਰਮੇਸ਼ਨ ਕੀ ਆਈ ਸੀ, ਥੋੜਾ
ਸਰ ਦੱਸ ਦਿਓ ਸਰ, ਕੀ ਗੱਲ ਕੀ ਹੋਈ ਸਰ?
ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ।
ਜਿਹਾ ਇਹ ਗੱਲ।
ਉਹ ਡਿਊਟੀ ਅਫਸਰ ਆ, ਮੈਂ ਤਾਂ ਇੱਧਰ ਆਉਂਦਾ ਆਉਂਦਾ ਲੰਘਦਾ ਇੱਧਰ ਆ ਗਿਆ।
ਸਰ, ਮੌਕੇ ਦੇ ਉੱਤੇ ਤੁਸੀਂ ਪਹੁੰਚੇ ਹੋ ਪੂਰਾ।
ਉਹ ਸਤਵਿੰਦਰ ਡਿਊਟੀ ਅਫਸਰ ਯਾਰ, ਉਹ ਸਤਵਿੰਦਰ।
ਸਰ
ਹਾਂਜੀ ਹਾਂਜੀ ਸਰ, ਮਾਮਲਾ ਬਰੀਫ ਕਰ ਦਿਓ।
ਸਰ, ਮੇਰੀ ਗੱਲ ਸੁਣੋ, ਉਹਨਾਂ ਨੇ ਉਹਨਾਂ ਨੇ ਤੁਹਾਡਾ ਨਾਮ ਲੈ ਰਹੇ ਨਾ।
ਸਰ ਸਰ ਖਬਰ ਕਰ ਰਹੇ
ਸਰ
ਸਰ, ਗੱਲ ਤਾਂ ਸੁਣੋ ਇੱਕ
ਆ।
ਸਰ ਗੱਲ ਤਾਂ ਦੱਸ ਦਿਓ ਸਰ, ਲਾਈਵ ਚੱਲਦਾ ਪਿਆ ਸਰ।
ਮਿੰਟ।
ਤੁਸੀਂ ਦੇਖ ਸਕਦੇ ਹੋ ਇਸ ਸਮੇਂ ਮੌਕੇ ਦੀਆਂ ਤਸਵੀਰਾਂ ਕਿ ਜੋ ਪੁਲਿਸ ਮੁਲਾਜ਼ਮ ਹੈ ਸਰ, ਉਹ ਵਾਈਟ ਦੇਣ ਤੋਂ ਮਨਾ ਕਰਦੇ ਪਏ ਆ ਇਸ ਸਮੇਂ, ਕਿ ਇਹ ਵੀ ਉਧਰੋਂ ਚਾਹੁੰਦੇ ਪਏ ਹੈਗੇ ਆ ਕਿ ਵਾਈਟ ਆਪਣੀ ਨਹੀਂ ਦਿੱਤੀ ਹੈਗੀ।
ਮਜ਼ਾਕ ਥੋੜੀ ਹੁੰਦਾ ਪਿਆ ਯਾਰ।
ਤੁਸੀਂ ਦੇਖ ਸਕਦੇ ਹੋ ਇਸ ਸਮੇਂ ਮੌਕੇ ਦੀਆਂ ਤਸਵੀਰਾਂ।
ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਤੇ ਕੈਮਰਾ ਬਾਬਾ ਜੀ ਜਗੀਰਾ ਸਿੰਘ ਅਕਾਲੀ।
ਬਾਬਾ ਜੀ, ਅੱਜ ਇੱਥੇ ਮ, ਆ ਪਹੁੰਚੇ ਹੋ ਤੁਸੀਂ, ਤੁਹਾਡੇ ਵੱਲੋਂ ਇੱਕ ਠੇਕਾ ਬੰਦ ਕਰਵਾਇਆ ਗਿਆ, ਕੀ ਕਾਰਨ ਹੈ ਜਿਹੜਾ ਕਿ ਠੇਕੇ ਨੂੰ ਬੰਦ ਕਰਵਾਇਆ?
ਕਾਰਨ ਬਾਬਾ ਜੀ ਹੈ ਕਿ ਇਦਾਂ ਅਸੀਂ ਲਾਈਆਂ ਬਾਬਾ ਜੀ ਸ਼ਹੀਦੀ ਦੇਗਾਂ,
ਅੱਛਾ ਜੀ,
ਇਹ ਗੜਾ ਪੈਂਦਾ ਏਰੀਆ ਟੀਮਸ ਲਾਗੇ,
ਜੀ, ਠੀਕ ਹੈ ਜੀ,
ਸਾਡਾ ਰਾਈਟ ਬਣਦਾ ਸੀ ਜਿੱਥੇ ਮਰਜ਼ੀ ਲਾ ਸਕਦੇ ਆ।
ਜੀ
ਨੀਲੀ ਛੱਤ ਸਾਡੀ ਹੈ ਬਾਬਾ ਜੀ, ਸਿੱਧੀ ਗੱਲ ਹੈ।
ਜੀ।
ਠੀਕ ਹੈ ਜੀ, ਸਾਡਾ ਹੱਕ ਬਣਦਾ। ਅਸੀਂ ਬਾਬਾ ਜੀ ਲਾਈਆਂ ਉੱਥੇ ਸ਼ਰਧਾਈਆਂ, ਇਹਨਾਂ ਨੇ ਖੋਲਿਆ ਠੇਕਾ ਇੱਥੇ। ਇੱਥੋਂ ਰਾਜ ਇਹ ਘੱਟੋ ਘੱਟ ਇਹਨਾਂ ਨੂੰ ਕਿਹੜਾ ਰਾਈਟ ਹੈ ਜਿਹੜੇ ਬਾਹਰ ਆ ਕੇ ਦਾਰੂ ਪੀਂਦੇ ਆ? ਘੱਟੋ ਘੱਟ ਪੰਜਾਹ ਸੌ ਟੇਬਲ ਲੱਗਾ ਹੁੰਦਾ ਇੱਥੇ।
ਇੱਥੋਂ ਸਾਨੂੰ ਪਿੰਮਸ ਦੀ ਕੁੜੀਆਂ ਨੇ ਕੰਪਲੇਂਟ ਕੀਤੀਆਂ, ਨਰਸਾਂ ਨੇ, ਕਹਿੰਦੇ ਅਸੀਂ ਇੱਥੋਂ ਲੰਘਦੇ ਆ, ਸਾਨੂੰ ਬਹੁਤ ਦਿੱਕਤ ਆ, ਸਾਨੂੰ ਛੇੜਦੇ ਵੀ ਦਾਰੂ ਪੀ ਕੇ, ਬਹੁਤ ਕੁਛ ਕਰਦੇ ਆ। ਹੁਣ ਪੁਲਿਸ ਸਾਨੂੰ ਪਤਾ ਕਿੰਨੀ ਕੁ ਸੁਣਵਾਈ ਕਰਦੀ ਆ। ਇਹ ਸਭ ਪੈਸੇ ਖਾ ਕੇ ਆ ਗਏ ਹੋਣੇ ਆ ਠੇਕੇ ਵਾਲੇ ਤੋਂ, ਆਪਾਂ ਜਾਣਦੇ ਹੀ ਆ, ਇੱਥੇ ਰਹਿੰਦੇ ਆ।
ਹੂੰ
ਗੱਲ ਹੋਈ ਆ ਹੁਣ ਬਾਬਾ ਜੀ ਇਦਾਂ ਠੇਕਾ ਤੇ ਬਾਬਾ ਜੀ ਅਸੀਂ ਪੜਾ ਆਪਾਂ ਇੱਥੇ ਪੱਕਾ ਹੀ ਆ ਪੜਾ ਪੜਾ ਨਹੀਂ ਅਸੀਂ ਚੱਕਣਾ, ਸਿੱਧੀ ਗੱਲ ਆ, ਚਾਹੇ ਜੋ ਮਰਜ਼ੀ ਕਰ ਲਓ ਜੀ।
ਹੂੰ ਤੇ ਬਾਬਾ ਜੀ, ਤੁਸੀਂ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਇੱਥੋਂ ਦੀ ਜਿਹੜੀਆਂ ਧੀਆਂ ਭੈਣਾਂ ਲੰਘਦੀਆਂ ਹਨਾ, ਉਹਨਾਂ ਨੂੰ ਛੇੜਿਆ ਜਾਂਦਾ ਹੈ, ਕਿ ਉਸ ਸੰਬੰਧੀ ਕਦੀ ਉਹਨਾਂ ਨੇ ਪੁਲਿਸ ਨੂੰ ਕੰਪਲੇਂਟ ਦੇਣ ਦੀ?
ਹਾਂਜੀ ਹਾਂਜੀ ਬਾਬਾ ਜੀ, ਪੁਲਿਸ ਕੰਪਲੇਂਟ, ਪੁਲਿਸ ਦੱਸੋ ਜੇ ਪੁਲਿਸ ਕਰਦੀ ਹੋਵੇ ਹੱਲ ਤੇ ਸਾਨੂੰ ਲੋੜ ਪਵੇ, ਦੱਸੋ ਇਹ ਗੱਲ ਦਾ ਜਵਾਬ ਦਿਓ।
ਜੀ। ਹੂੰ ਜੀ। ਹੂੰ
ਮਹਾਰਾਜ ਸਾਡਾ ਹੁਕਮ ਆ ਮਹਾਰਾਜ ਦਾ, ਜੇ ਕੋਈ ਚੀਜ਼ ਪੈਣ ਛੇੜੂਗਾ ਕਿਸੇ ਦੀ, ਅਸੀਂ ਤਾਂ ਬਾਬਾ ਜੀ ਵੱਢ ਕੇ ਟੰਗਾਂਗੇ, ਚਾਹੇ ਭਾਵੇਂ ਪੁਲਿਸ ਵਾਲੇ ਹੋ, ਇਹਨਾਂ ਨੂੰ ਅਸੀਂ ਛਿੱਲਾਂਗੇ ਚੰਗੀ ਤਰ੍ਹਾਂ, ਚੋਂਦਾ ਭੇਜਾਂਗੇ, ਕਰ ਲੈਣ ਜੋ ਕਰਨਾ ਫਿਰ।
ਜੀ। ਜੀ। ਹੂੰ ਹੂੰ ਓਕੇ, ਕਿਉਂਕਿ ਜੇ ਦੇਖਿਆ ਜਾਂਦਾ ਤੇ ਇੱਥੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਹੈ ਕਿ ਸ਼ਰਾਬ ਪਿਲਾਈ ਜਾਂਦੀ ਹੈ, ਇਹਨਾਂ ਕੋਲ ਪਰਮਿਟ ਵਗੈਰਾ ਹੈਗਾ?
ਤੇ ਲੰਗੇ ਲੰਬੇ ਸਮੇਂ ਤੋਂ ਦਾਰੂ ਦਾਰੂ ਪਿਲਾਈ ਜਾ ਰਹੀ ਹੈ। ਆਪੇ ਤੁਸੀਂ ਹਿਸਾਬ ਲਾ ਲਓ ਇੱਥੋਂ ਕਿੰਨੀਆਂ ਨਰਸਾਂ ਲੰਘਦੀਆਂ, ਕਿੰਨੇ ਇਹਨਾਂ ਨੇ ਕਿੰਨੇ ਛੇੜਦੇ ਹੋਣੇ ਆ। ਜੇ ਟੀਚਿੰਗ ਕਹਿ ਦਿੰਦੇ ਆਪਾਂ, ਹਰਾਸਮੈਂਟ ਹੁੰਦੀ ਹੈ, ਕੋਈ ਕਿਸੇ ਨੂੰ ਕੋਈ ਕੰਪਲੇਂਟ ਨਹੀਂ ਕਰਦਾ।
ਜੀ। ਜੀ।
ਬਾਬਾ ਜੀ, ਜਿਹੜੀ ਹਦਾਇਤ ਹੈ ਇਹਨਾਂ ਦੀ ਬਾਹਰ ਤੱਕ ਦੀ ਹੈ ਕਿ ਅੰਦਰ ਪਰਮਿਟ ਤੱਕ?
ਹਦਾਇਤ ਬਾਬਾ ਜੀ ਅੰਦਰ ਤੱਕ ਕੋਈ ਹਦਾਇਤ ਉਦੂਇਤ ਨਹੀਂ ਹੈਗੀ ਹੈ।
ਨਹੀਂ, ਅੰਦਰ ਅੰਦਰ ਜਿੱਥੇ ਜਿੱਥੇ ਇਹਨਾਂ ਦਾ ਹਾਤਾ ਬਣਿਆ ਉੱਥੇ ਤੱਕ ਦੀ ਹਦਾਇਤ ਹੈ ਟੇਬਲ ਲਾਉਣ ਦੀ, ਤੇ ਬਾਹਰ ਕਾਹਤੋਂ ਲਾ ਰਹੀ ਹੈ?
ਨਹੀਂ, ਹਦਾਇਤ ਲਾਰੀ ਹੈ।
ਬਾਹਰ ਲਾ ਰਹੇ ਆ ਮਤਲਬ
ਹਾਂਜੀ
ਕਿਉਂਕਿ ਇਹਨਾਂ ਵੱਲੋਂ ਕਿਹਾ ਜਾ ਰਿਹਾ ਨਾ ਕਿ ਠੇਕਾ ਜਿਹੜਾ ਆ ਸ਼ਹਿਰ ਦੇ ਵਿੱਚ ਇੱਕ ਨਹੀਂ ਹੈਗਾ, ਕਾਫੀ ਨੇ।
ਇਹ ਕਾਹਤੋਂ ਲਾ?
ਜੇ ਤੁਸੀਂ ਇੱਕ ਨੂੰ ਬੰਦ ਕਰਾ ਰਹੇ ਹੋ ਤੇ ਬਾਕੀਆਂ ਨੂੰ ਵੀ ਜਿਹੜਾ ਆ ਬੰਦ ਕਰਵਾਉਣਾ ਚਾਹੀਦਾ। ਤੁਹਾਨੂੰ ਪੰਜਾਬ ਸਰਕਾਰ ਨੂੰ ਜਿਹੜਾ ਆ ਕਿ ਕਹਿਣਾ ਚਾਹੀਦਾ ਕਿ ਲਾਇਸੈਂਸ ਜਿਹੜੇ ਆ ਸਾਰੇ ਠੇਕਿਆਂ ਦੇ ਬੰਦ ਕੀਤੇ ਜਾਣ।
ਬਾਬਾ ਜੀ, ਜਦੋਂ ਸਰਕਾਰ ਹੀ ਦਾਰੂ ਪੀਂਦੀ ਹੈ, ਲੀਡਰ ਹੀ ਇਦਾਂ ਦੇ ਚੁਣੇ ਪਏ ਆ, ਤੇ ਦਾਰੂ ਤਾਂ ਸ਼ਰੇਆਮ ਵਿਕੂਗੀ ਨਾ।
ਹੂੰ ਜੀ। ਹੂੰ
ਇਸ ਗੱਲ ਦਾ ਜਵਾਬ ਦੇ ਦਿਓ ਤੁਸੀਂ।
ਜੀ।
ਬਾਕੀ ਜਾਨੀ ਜਾਣ ਤੁਸੀਂ ਸਮਝਦਾਰ ਹੋ, ਮਹਾਰਾਜ ਨੇ ਤੁਹਾਨੂੰ ਏਡਾ ਵੱਡਾ ਬ੍ਰੇਨ ਦਿੱਤਾ ਹੈ ਕਿ ਨਹੀਂ?
ਕਿਉਂਕਿ ਹੁਣ ਜੇ ਦੇਖਿਆ ਜਾਵੇ ਤਾਂ ਕਾਫੀ ਭਾਰੀ ਮਾਤਰਾ ਦੇ ਵਿੱਚ ਜਿਹੜੀ ਪੁਲਿਸ ਸੀਗੀ ਪਹੁੰਚੀ ਸੀਗੀ, ਮਾਹੌਲ ਜਿਹੜਾ ਇੱਥੇ ਗਰਮਾਇਆ ਹੋਇਆ ਸੀਗਾ। ਪ੍ਰਸ਼ਾਸਨ ਵੱਲੋਂ ਆਣ ਕੇ ਜਿਹੜੀ ਹੈ ਕਿ ਮਸਲੇ ਨੂੰ ਸੁਲਝਾਇਆ ਗਿਆ?
ਸੁਲਝਾਇਆ ਬਾਬਾ ਜੀ ਏਦਾਂ ਗਿਆ, ਉਹਨਾਂ ਨੇ ਕਿਹਾ ਕਿ ਪੜਾਅ ਸਾਡਾ ਇੱਥੇ ਰਹਿਣਾ, ਆਪਾਂ ਉਧਰੋਂ ਸਾਰਾ ਕਵਰ ਕਰ ਦੇਣਾ, ਸਾਨੂੰ ਨਹੀਂ ਕੋਈ ਨਜ਼ਰ ਆਉਣਾ ਚਾਹੀਦਾ ਇੱਧਰਲੇ ਪਾਸੇ, ਅਸੀਂ ਉੱਧਰ ਬਾਬਾ ਜੀ ਸਾਰਾ ਪੇਂਟ ਮਾਰ ਦੇਣਾ, ਬਸ ਸਿੱਧੀ ਗੱਲ ਆ, ਤੇ ਉਧਰੋਂ ਕਵਰ ਕਰ ਦੇਣਾ, ਸਿੱਧੀ ਗੱਲ ਆ।
ਹੂੰ ਜੀ। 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 ਜੇਕਰ ਇਸ ਤੋਂ ਬਾਅਦ ਵੀ ਜੇਕਰ ਉਹਨਾਂ ਵੱਲੋਂ ਸ਼ਰਾਬ ਪਿਲਾਈ ਜਾਂਦੀ ਹੈ, ਫਿਰ ਤੁਹਾਡੇ ਵੱਲੋਂ ਜਿਹੜੀ ਹੈ ਕੀ ਕਾਰਵਾਈ ਕੀਤੀ ਜਾਏਗੀ?
ਨਹੀਂ ਸ਼ਰਾਬ ਤੇ ਚਲੋ ਉਹਨਾਂ ਨੇ ਜਿੱਦਾਂ ਮਰਜ਼ੀ ਪਲਾਈ ਜਾਣੀ, ਸਾਨੂੰ ਵੀ ਪਤਾ ਗੈਰ ਕਾਨੂੰਨੀ ਕੰਮ ਕੀ ਹੁੰਦੇ, ਤਾਕੀ ਥੱਲੂ ਫੜਾਈ ਜਾਣਗੇ, ਜੋ ਮਰਜ਼ੀ ਕਰੀ ਜਾਣਗੇ, ਠੀਕ ਹੈ।
ਜੀ।
ਕਾਰਵਾਈ ਤੇ ਕੌਣ ਕਰਦੀ ਹੈ? ਕਾਰਵਾਈ ਪੁਲਿਸ ਕਰਦੀ ਹੈ, ਸਾਡੇ ਹੱਕ 'ਚ ਨਹੀਂ ਕਰਦੀ, ਉਹਨਾਂ ਦੇ ਹੱਕ 'ਚ ਕਰਦੀ ਹੈ ਜੋ ਗਲਤ ਆ।
ਜੀ। ਜੀ।
ਸੱਚ ਦਾ ਸਾਥ ਕੌਣ ਦਿੰਦਾ ਇੱਥੇ?
ਅਸੀਂ ਉਹੀ ਪੁੱਛ ਰਹੇ ਹਾਂ ਜੀ, ਅਸੀਂ ਵੀ ਉਹੀ ਪੁੱਛ ਰਹੇ ਹਾਂ ਕਿ ਪੁਲਿਸ ਆਈ ਹੈ, ਪੁਲਿਸ ਵੱਲੋਂ ਕੀ ਕਿਹਾ ਗਿਆ ਤੁਹਾਨੂੰ?
ਸਾਨੂੰ ਬਾਬਾ ਜੀ ਕੁਛ ਨਹੀਂ ਕਿਹਾ ਗਿਆ, ਇੰਨੀ ਗੱਲ ਕਹੀ ਗਈ ਹੈ, ਉਧਰ ਆਪਣੇ ਇੱਧਰ ਇੱਧਰੋਂ ਕਵਰ ਕਰ ਲਓ, ਉਧਰ ਆਪਣਾ ਪੂਰਾ ਕਰ ਲੈਣਗੇ ਉਹ, ਅਸੀਂ ਇੱਧਰ ਪੂਰਾ ਕਵਰ ਕਰਦੇ ਲੱਗੇ ਆ, ਸਾਨੂੰ ਕੋਈ ਮਤਲਬ ਨਹੀਂ, ਸਾਡਾ ਪੜਾਅ ਇੱਥੇ ਰਹਿਣਾ, ਸਿੱਧੀ ਗੱਲ ਆ।
ਠੀਕ।
ਅਸੀਂ ਬਾਹਰ ਨਹੀਂ ਇੱਥੇ ਕੋਈ ਟੇਬਲ ਲੱਗਣ ਦੇਣਾ, ਸਿੱਧੀ ਗੱਲ ਆ ਜੋ ਹੈਗੀ ਕਰਦੀ ਹੈ।
ਠੀਕ ਹੈ ਜੀ।
ਕਹਿੰਦੇ ਹੁਣ ਉਹ ਕੀ ਕਹਿੰਦੇ ਠੇਕੇ ਵਾਲੇ ਨੂੰ।
ਲਾ ਲਓ, ਲਾ ਲਓ ਬਾਬਾ ਜੀ, ਅਸੀਂ ਇੱਥੇ ਰਹਿਣਾ ਪੱਕੇ, ਉਹਨਾਂ ਨੇ ਆਈ ਜਾਣਾ। ਸਾਡਾ ਮਨੋਰੰਜਨ ਕਰਨਾ ਪੂਰਾ।
ਤੇ ਉਹ।